ਜਮਾ ਲੋਕਲ ਦੀ ਆ ਭੱਟੀ ਸਾਹਿਬ, ਪੰਦਰਾਂ ਮਾਡਲ ਦੇ ਨਾਲ ਦੇ ਟਾਇਰ ਇੰਨੇ ਦੇਖ ਲਓ, ਨੱਬੇ ਪਏ ਨੱਬੇ ਪਏ ਟਾਇਰ ਨਾਲ ਦੇ ਪਏ ਆ ਜੀ, ਇੰਨੀ ਲੋਕਲ ਮਸ਼ੀਨ ਆ।
ਅੱਛਾ, ਨਾਲ ਦੇ ਟਾਇਰ ਨੇ। ਫਿਰ ਬਈ ਇਹ ਮੇਰੇ ਹਿਸਾਬ ਨਾਲ ਉਦਾਂ ਹੀ ਘੱਟ ਰਕਬੇ ਤੇ ਚੱਲਦੀ ਹੋਣੀ ਆ।
ਪਹਿਲੇ ਘਰੋਂ ਆਈ ਵੀ ਆ, ਸੌ ਕਿੱਲਾ ਬੰਦਿਆਂ ਕੋਲ ਸੀ, ਘਰ ਦਾ ਘਰ ਹੀ ਵੱਢ ਕੇ ਛੱਡ ਚਲਾ ਨੇ, ਛੱਡ ਦੀ ਮਸ਼ੀਨ ਆਈ ਇਹ।
ਓਕੇ ਓਕੇ, ਬਾਕੀ ਕੰਡੀਸ਼ਨ ਵੀ ਦੱਸਦੀ ਆ ਨਾ ਫਿਰ ਸਾਰੀ, ਹਨਾ?
ਹਾਂਜੀ ਹਾਂ, ਕੰਡੀਸ਼ਨ ਦੱਸਦੀ ਆ ਜੀ ਸਾਰੀ ਜੈਨੂਅਨ ਆ, ਹਜੇ ਤੱਕ ਕਿਤੇ ਕਲਮ ਨਹੀਂ ਲੱਗੀ ਹੈਗੀ।
ਰਸਤਿਆਂ ਤੇ ਚੱਲੀ ਹੋਵੇ, ਆਹ ਚੀਜ਼ਾਂ ਸਾਰੀਆਂ ਸਾਂਗੀਆਂ ਪਈਆਂ ਹੁੰਦੀਆਂ ਨੇ ਝਰੀਟਾਂ ਨਾਲ।
ਹਾਂਜੀ ਹਾਂਜੀ, ਨਹੀਂ ਉੱਤੋਂ ਵੀ ਨਹੀਂ ਰੰਗ ਲਿਆ, ਤਾਂ ਤੇ ਵੀ ਉਵੇਂ ਪਿਆ ਜੀ ਰੰਗ ਇਹਦੇ।
ਹੂੰ, ਇਧਰੋਂ ਲੈ ਬੈਕ ਤੋਂ ਚੱਕਰ ਬਾਅਦ ਧਰਮੇ ਦੇਖ ਲੈ, ਫੂਸ ਪਾਸ ਜਮਾ ਪਈ ਆ ਨਵੀਂ।
ਹਾਂਜੀ,
ਹੂੰ ਠੀਕ।
ਬਠਿੰਡਾ ਨੰਬਰ ਆ, ਪਹਿਲੇ ਨਾ ਨਾਲ ਦੇ ਟਾਇਰ ਪਝੱਤਰ ਪੈਸੇ ਆ, ਨਾਲ ਦੇ ਟਾਇਰ ਸਾਰੇ ਟਾਇਰ ਉਹ ਪਿਛਲੇ ਵੀ ਚੱਕਰ ਆਏ ਜੀ, ਨਾਲ ਦੇ ਟਾਇਰ ਪਝੱਤਰ ਪੈਸੇ ਆ।
ਹੂੰ, ਨਾਲ ਦੇ ਟਾਇਰ ਪਝੱਤਰ ਪੈਸੇ। ਅੱਛਾ, ਤੇ ਆਹ ਦੇਖ ਲੈ, ਆਹ ਰੂਟੀਵੇਟਰ ਦੀ ਸਾਰੀ ਯਾਰ।
ਸਾਰਾ ਰੰਗ ਸਾਰਾ ਰੰਗ ਓਰੀਜਨਲ ਆ ਜੀ, ਪਹਿਲੇ ਪਾਸੇ ਵੀ ਆਏ ਤੁਹਾਨੂੰ ਵਿਖਾਉਣਾ ਜੀ। ਹਾਰਨਾ ਤੇ ਸੱਤ ਅੱਠ ਹਜ਼ਾਰ ਰੁਪਇਆ ਲੱਗਿਆ ਬਾਈ ਕਮੈਨ ਦੇ, ਬੰਦੇ ਬੰਦੇ ਇੰਨੇ ਸ਼ੌਂਕੀ ਕੋਲੋਂ ਆਈ ਆ।
ਅੱਛਾ,
ਬੈਕ ਗਿਆ ਤੇ ਉਹ ਟਰੈਕਟਰ ਸਾਰੇ ਚੱਲਦੇ ਆ ਜੀ A to Z।
Okay, ਝਾਰਨਾ ਝੂਰਨਾ ਸਟਾਵ ਵਾਲੇ ਗੁੜਕੇ ਗੜਕੇ ਸਾਰੇ।
ਹਾਂਜੀ, ਸਾਰਾ ਨਵਾਂ ਹੀ ਪਿਆ ਜੀ ਸਮਾਨ, ਹਜੇ ਪਹਿਲੇ ਘਰੋਂ ਹੀ।
ਹੂੰ,
ਐਸਐਮਐਸ ਵਾਲਾ ਹਜੇ ਤੱਕ ਕੋਈ ਸੱਲ ਨਹੀਂ ਵੱਜਿਆ ਤੇ ਨਹੀਂ ਆਹ ਥਾਂ ਦੇ ਐਸਐਮਐਸ ਲਾ ਕੇ ਨਾ ਬਹੁਤ ਨਾਲ ਦੇ ਸਕਰੋੜਾ ਬਾਰਾਂ ਮਾਡਲ ਦੇ ਹਜੇ ਤੱਕ।
ਅੱਛਾ।
ਹਾਂ, ਬਸ ਇਹਨੂੰ ਹੀ ਚੱਲੀ ਆ ਸਿਰਫ।
ਹੂੰ,
ਕਿਉਂ ਚੱਲਦੇ ਆ ਜੀ ਹੂਟਰ।
ਹਾਂ,
ਹੁਣ ਦੂਜੇ ਮਾਰ ਕੇ।
ਮਾਰੀ। ਹਾਂ ਹਾਂ, ਵਾਹ, ਜਮਨਾ ਨੀ ਤੂੰ ਮੰਗੀ ਸੀ ਸਕੂਟਰੀ ਤੇ ਬਾਪੂ ਤੇਰਾ ਕਹਿੰਦਾ ਮੈਂ ਮਲੰਗ ਹੋ ਗਿਆ। ਘਰੇ ਜੱਟ ਦੇ ਜਹਾਜ਼ ਜਿੱਡੀ ਖੜੀ ਆ ਕੰਬਾਈਨ, ਤੇਰਾ ਨੈਣੋ ਗੱਡੀ ਲੈ ਕੇ ਵਿਹੜਾ ਤੰਗ ਹੋ ਗਿਆ। ਮਿੱਤਰੋ, ਅੱਜ ਇੱਕ ਕੰਬਾਈਨ ਦੀ ਗੱਲ ਨਹੀਂ ਕਰਦੇ, ਅੱਜ ਨਾ ਕੰਬਾਈਨਾਂ ਦੇ ਏਅਰਪੋਰਟ ਤੇ ਲੈ ਕੇ ਆਏ ਆ ਤੁਹਾਨੂੰ। ਜਿਵੇਂ ਏਅਰਪੋਰਟ ਤੇ ਜਹਾਜ਼ ਖੜੇ ਮਿਲਦੇ ਆ ਨਾ, ਐਦਾਂ ਕੰਬਾਈਨਾਂ ਖੜੀਆਂ ਮਿਲਣੀਆਂ ਨੇ। ਜਿਵੇਂ ਦੋ ਕੰਬਾਈਨਾਂ ਆਹ ਖੜੀਆਂ ਨੇ, ਆ ਸਾਰੀ ਗਲੀ ਦੇ ਵਿੱਚ ਕਟਰ ਖੜੇ ਆ ਤੇ ਅੰਦਰ ਬਹੁਤ ਸਾਰੀਆਂ ਕੰਬਾਈਨਾਂ ਖੜੀਆਂ ਨੇ। ਹੁਣ ਬਾਹਲੇ ਸੱਜਣ ਇਹ ਸੋਚਣਗੇ ਵੀ ਪਤਾ ਨਹੀਂ ਕਿੱਥੇ ਏਅਰਪੋਰਟ ਤੇ ਫਿਰਦਾ। ਮਿੱਤਰੋ, ਅੱਜ ਆਪਾਂ ਪਿੰਡ ਪਹੁੰਚੇ ਹੋਏ ਆ dyarpura mirza ਦੇ ਵਿੱਚ ਤੇ ਬਾਈ ਗੁਰਮੀਤ ਦੇ ਘਰੇ ਪਹੁੰਚੇ ਆ। ਜੇ ਤੁਹਾਨੂੰ ਵਧੀਆ ਕੰਡੀਸ਼ਨਾਂ ਦੀਆਂ ਕੰਬਾਈਨਾਂ ਚਾਹੀਦੀਆਂ ਹੁੰਦੀਆਂ ਨੇ ਨਾ, ਬਹੁਤ ਘੱਟ ਚੱਲੀਆਂ ਹੋਈਆਂ, ਅੱਜ ਤੁਹਾਨੂੰ ਹਰ ਇੱਕ ਕੰਬਾਈਨ ਮਿਲ ਜੂ। ਖਾਸ ਕਰਕੇ ਉਹ ਬ੍ਰਾਂਡ ਕੰਬਾਈਨਾਂ ਦੇ ਮਿਲਣਗੇ ਜਿਹੜੇ ਛੇ ਸੱਤ ਮਹੀਨੇ ਜਾਂ ਦੋ ਸੀਜ਼ਨ ਪਹਿਲਾਂ ਬੁੱਕ ਕਰਵਾਉਣੀਆਂ ਪੈਂਦੀਆਂ ਨੇ। ਵੱਡੇ ਪੱਧਰ ਤੇ ਤੁਹਾਡਾ ਫਾਇਦਾ ਹੋ ਜੂ। ਹੋਰ ਕੀ ਕੀ ਬਾਈ ਨੇ ਫੈਸਿਲਿਟੀਆਂ ਦਿੱਤੀਆਂ ਨੇ, ਕੱਲੀ ਕੱਲੀ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਆਂ। ਪਹਿਲਾਂ ਬਾਈ ਗੁਰਮੀਤ ਨੂੰ ਮਿਲਾ ਦਈਏ, ਉਹ ਤੋਂ ਬਾਅਦ ਫਿਰ ਆਪਾਂ ਪੁੱਛਾਂਗੇ ਕੱਲੀ ਕੱਲੀ ਕੰਬਾਈਨ ਦੀ ਡਿਟੇਲ। ਬਾਈ ਸਤਿ ਸ੍ਰੀ ਅਕਾਲ ਗੁਰਮੀਤ ਸਿੰਘ, ਕੀ ਹਾਲ ਨੇ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਠੀਕ ਹੋ ਵੀਰੇ?
ਵਧੀਆ ਜੀ, ਵਧੀਆ, ਬਹੁਤ ਵਧੀਆ ਜੀ।
ਤੇ ਅੱਜ ਮਿੱਤਰੋ ਉਹ ਤੁਹਾਨੂੰ ਬੰਦਾ ਲੱਭ ਕੇ ਦੇਤਾ ਜਿਹੜਾ ਤੁਹਾਡਾ ਬਹੁਤ ਵੱਡਾ ਫਾਇਦਾ ਹੀ ਕਰੂਗਾ। ਫਾਇਦਾ ਬਾਈ ਤੁਸੀਂ ਕਰਨਾ ਬਾਹਲੇ ਸੱਜਣਾਂ ਦਾ, ਹਨਾ?
ਠੀਕ ਹੈ ਜੀ, ਕੋਈ ਗੱਲ ਨਹੀਂ ਜੀ।
ਤੇ ਧਰਮੇ ਅੱਜ ਆਪਾਂ ਬਾਹਲੇ ਸੱਜਣ ਹੁਣ ਇਹ ਸੋਚਣਗੇ ਵੀ ਪਤਾ ਨਹੀਂ ਗਲੀ 'ਚ ਖੜੇ ਗੱਲਾਂ ਕਰੀ ਜਾਂਦੇ ਆ। ਗੱਲਾਂ ਤਾਂ ਅੱਜ ਆਹ ਕੰਬਾਈਨਾਂ ਦੀਆਂ ਹੋਣੀਆਂ ਨੇ। ਉਹ ਤੱਕ ਮਾਰ ਕੇ ਆਹ ਕੈਮਰਾ ਕਰ ਅੰਦਰ ਦੇਖ ਵੀ ਕੰਬਾਈਨਾਂ ਵੀ ਉਹ ਨੇ ਜਿਹੜੀਆਂ ਤੁਸੀਂ ਲੱਭ ਲੱਭ ਕੇ ਥੱਕ ਗਏ ਹੋਵੋਗੇ, ਤੁਹਾਨੂੰ ਬਹੁਤ ਘੱਟ ਮਿਲਣਗੀਆਂ, ਕਿਉਂਕਿ ਇਹ ਬ੍ਰਾਂਡ ਨੇ ਜਿਹੜੇ ਜਿਹੜੇ ਵੀ ਸੱਜਣ ਕੋਲੇ ਹੁੰਦੇ ਆ ਨਾ, ਉਹਨਾਂ ਨੂੰ ਹੀ ਪਤਾ ਵੀ ਇਹਨਾਂ ਦੇ ਵਿੱਚ ਕੀ ਗੁਣ ਆ, ਉਹ ਫਿਰ ਵੇਚਦੇ ਬਹੁਤ ਘੱਟ ਹੁੰਦੇ ਆ। ਤੇ ਬਾਈ ਇਹ ਸਾਰੀਆਂ ਕੰਬਾਈਨਾਂ ਆਪਣੀਆਂ ਸੇਲ ਨੇ।
ਹਾਂਜੀ ਹਾਂਜੀ, ਸਾਰੀਆਂ ਸੇਲ ਵਾਸਤੇ ਆ ਜੀ।
ਅੱਜ ਆਪਾਂ ਕਿੰਨੀਆਂ ਕੰਬਾਈਨਾਂ ਦਿਖਾਵਾਂਗੇ? ਐਂ ਦੱਸੋ।
ਨੌ ਕਮੈਨਾਂ ਦਿਖਾਵਾਂਗੇ ਬਾਈ ਜੀ।
ਨੌ ਕੰਬਾਈਨਾਂ ਤੇ ਹੋਣਗੇ ਤਕੜੇ, ਉੱਥੋਂ ਸ਼ੁਰੂਆਤ ਕਰਕੇ ਲੈ ਕੇ ਆਉਣੇ ਆਪਾਂ, ਹਨਾ?
ਹਾਂਜੀ ਹਾਂਜੀ,
ਤੇ ਬਾਈ ਮੈਨੂੰ ਐ ਦੱਸਿਓ, ਹੁਣ ਬਾਹਲੇ ਸੱਜਣ ਸੋਚਣਗੇ, ਦਿਲ ਤਾਂ ਉਹਨਾਂ ਦਾ ਕਰਦਾ ਵੀ ਇੰਨੀਆਂ ਕੰਬਾਈਨਾਂ ਇੱਕ ਘਰੇ ਖੜੀਆਂ ਨੇ, ਅਸੀਂ ਲੈ ਕੇ ਆਈਏ।
ਬਹੁਤ ਤੋਂ ਕੱਲ ਕੋਈ ਚੱਕਰ ਨਹੀਂ। ਹਾਂਜੀ।
ਵੀ ਆਪਣੀਆਂ ਫੈਸਿਲਿਟੀਆਂ ਕੀ ਕੀ ਹੁੰਦੀਆਂ ਨੇ? ਲੋਨ ਤੁਸੀਂ ਕਰਵਾ ਦਿੰਦੇ ਹੋ?
ਲੋਨ ਕਰਵਾ ਦਿੰਦੇ ਆ ਜੀ ਆਪਾਂ, ਪੁਰਾਣੀ ਕਮਾਨ ਤੇ ਲੋਨ ਵੀ ਕਰਵਾ ਦਿੰਦੇ ਆ ਜੀ।
ਹੂੰ ਜੀ।
ਪੁਰਾਣੀ ਆਪਾਂ ਵਿੱਚ ਵੀ ਕੱਟ ਲੈਂਦੇ ਆ, ਸੈੱਟ ਵੀ ਵਿੱਚ ਕੱਟ ਲੈਂਦੇ ਆ ਆਪਾਂ।
ਅੱਛਾ,
ਕਈ ਵਾਰੀ ਕਿਸੇ ਕੋਲ ਟਰੈਕਟਰ ਮਸ਼ੀਨ ਹੁੰਦਾ ਵੀ ਉਹ ਵੀ ਆਪਾਂ ਕਮੈਨ ਸੈੱਟ ਵਿੱਚ ਕੱਟ ਲੈਂਦੇ ਆ ਜੀ।
ਓਕੇ। ਜਨ ਟਰੈਕਟਰ ਮਸ਼ੀਨ ਵਾਲੀ ਕੰਬਾਈਨ ਵੀ ਆਪਾਂ ਵਿੱਚ ਕੱਟ ਲੈਂਦੇ ਹਾਂ, ਵੱਡੀ ਦੇ ਦਿੰਦੇ ਆ।
ਹਾਂਜੀ, ਵਿੱਚ ਕੱਟ ਵੱਡੀ ਦੇ ਦਿੰਦੇ ਆ ਜੀ।
ਜੇ ਕਿਸੇ ਨੇ ਵੱਡੀ ਮਸ਼ੀਨ ਵੇਚਣੀ ਹੋਵੇ, ਆਪਾਂ ਉਹ ਵੀ ਰੱਖ ਲਾਂਗੇ।
ਸਾਰੀਆਂ ਰੱਖ ਲੈਂਦੇ ਸਾਰੇ ਤਰ੍ਹਾਂ ਦੇ, ਛੋਟੀ ਕੱਟ ਕੇ ਵੱਡੀ ਵੀ ਦੇ ਦਿੰਦੇ, ਵੱਡੀ ਕੱਟ ਕੇ ਛੋਟੀ ਵੀ ਦੇ ਦਿੰਦੇ ਆ ਜੀ।
ਓਕੇ, ਠੀਕ ਆ, ਠੀਕ ਆ।
ਚੱਲਦੇ ਸੀਜ਼ਨ 'ਚ ਵੀ ਆਪਾਂ ਮਸ਼ੀਨ ਦੇ ਦਿੰਦੇ ਆ ਜੀ।
ਅੱਛਾ, ਜਦੋਂ ਕਈ ਵਾਰ ਐਮਰਜੈਂਸੀ ਲੋੜ ਪੈ ਜੇ।
ਹਾਂਜੀ, ਐਮਰਜੈਂਸੀ ਵੇ ਉਦੋਂ ਹੀ ਮਸ਼ੀਨ ਮਿਲ ਜਾਂਦੀ ਹੈ ਜੀ।
ਲੈ ਮਿੱਤਰੋ, ਫਿਰ ਇਦੋਂ ਘੈਂਟ ਬੰਦਾ ਨਹੀਂ ਤੁਹਾਨੂੰ ਮਿਲ ਸਕਦਾ ਜਿਹੜਾ ਬਿਪਤਾ ਪਈ ਦੇ ਵਿੱਚ ਕੰਮ ਆ ਜੇ।
ਠੇਕੇ ਤੇ ਵੀ ਕਮੈਨਾਂ ਮਿਲਦੀਆਂ ਜੀ ਆਪਣੇ ਕੋਲੋਂ।
ਅੱਛਾ, ਠੇਕੇ ਤੇ ਜਿਹਨੇ ਇੱਕ ਸੀਜ਼ਨ ਜਾਂ ਦੋ ਸੀਜ਼ਨ ਲਾਉਣੇ, ਠੇਕੇ ਤੇ ਲੈ ਜੇ।
ਹਾਂਜੀ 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 ਹਾਂਜੀ, ਠੇਕੇ ਤੇ ਮਿਲ ਜਾਂਦੀਆਂ।
ਓਕੇ,
ਸਿਰੇ ਤੇ ਆ ਕੇ ਜਦੋਂ ਸੀਜ਼ਨ 'ਚ ਪੰਦਰਾਂ ਵੀਹ ਦਿਨ ਰਹਿੰਦੇ ਉਦੋਂ ਮਿਲ ਜਾਂਦੀ ਹੈ ਠੇਕੇ ਤੇ ਜੀ।
ਅੱਛਾ ਜੀ।
ਹਾਂਜੀ,
ਫਿਰ ਬਈ ਕਾਰਨ ਇਹ ਹੁੰਦਾ ਕਈ ਵਾਰੀ ਕਿਸੇ ਸੱਜਣ ਨੂੰ ਲਿਜਾ ਕੇ ਰਿਪੇਅਰ ਤਾਂ ਨਹੀਂ ਕਰਨੀ ਪਊ?
ਰਿਪੇਅਰ ਆਪਾਂ ਇੰਨੀ ਰਿਪੇਅਰ ਹੀ ਨਹੀਂ ਦਿੰਦੇ। ਮੰਨ ਲਓ ਬੰਦਾ ਵੇਖ ਕੇ ਚੈੱਕ ਕਰਕੇ ਲੈ, ਵੱਧ ਤੋਂ ਵੱਧ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਖਾਓ ਜੀ।
ਓਕੇ,
ਜ਼ਿਆਦੇ ਪੈਸੇ ਖਾਣ ਦੀ ਮਸ਼ੀਨ ਆਪਾਂ ਖਰੀਦਦੇ ਨਹੀਂ ਹੈਗੀ ਜੀ।
ਖਰੀਦਦੇ ਨਹੀਂ।
ਹਾਂਜੀ, ਚੰਗੀ ਕੰਡੀਸ਼ਨ।
ਬਿਲਕੁਲ। ਤੁਸੀਂ ਕਿੰਨੇ ਟਾਈਮ ਤੋਂ ਕੰਮ ਕਰਦੇ ਹੋ ਬਾਈ?
ਆਪਾਂ ਦੋ ਹਜ਼ਾਰ ਗਿਆਰਾਂ ਤੋਂ ਜੀ।
ਗਿਆਰਾਂ ਤੋਂ ਲੈ ਕੇ ਹੁਣ ਚੱਲ ਪਿਆ ਬਾਈ, ਮੇਰੇ ਹਿਸਾਬ ਨਾਲ ਤੁਹਾਨੂੰ ਗਿਆਰਾਂ ਦੂਣਾ ਬਾਈ, ਤੇਰਾਂ ਚੌਦਾਂ ਸਾਲ ਹੋ ਗਏ ਨਾ।
ਹਾਂਜੀ ਹਾਂਜੀ ਹਾਂਜੀ, ਚੌਦਾਂ ਸਾਲ ਹੋ ਗਏ। ਹਾਂਜੀ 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 ਹਾਂਜੀ,
ਓਕੇ, ਤੇ ਬਈ ਤੁਸੀਂ ਮੈਨੂੰ ਹੋਰ ਗੱਲ ਦੱਸਿਓ, ਕਿਹੜੇ ਕਿਹੜੇ ਬ੍ਰਾਂਡ ਦੀਆਂ ਮਸ਼ੀਨਾਂ ਖਰੀਦ ਲੈਂਦੇ ਹੋ, ਜ਼ਿਆਦਾ ਕਿਹੜੀ ਖਰੀਦਦੇ ਹੋ?
ਸਾਰੀਆਂ ਲੈਂਦੇ, ਕਰਤਾਰ, ਵਿਸ਼ਾਲ, ਹਿੰਦ, ਮਲਕੀਤ ਮੰਨ ਲਓ, ਠੀਕ ਹੈ ਜੀ।
ਹੂੰ, ਓਕੇ,
ਸਾਰੇ ਸਾਰੇ ਪ੍ਰਕਾਰ ਦੀਆਂ ਹੁੰਦੀਆਂ ਆਪਣੇ ਕੋਲ।
ਅੱਛਾ,
ਹੋਲੈਂਡ ਵੀ ਵੇਚੀਆਂ, ਹੋਲੈਂਡ ਆਮ ਮੰਨ ਲਓ ਕਮਾਈਆਂ ਕੋਈ ਬਹੁਤ ਘੱਟ ਹੋਲੈਂਡ ਮਸ਼ੀਨ ਹੁੰਦੀ ਆ, ਤਾਂ ਆਪਣੇ ਉਹ ਵੀ ਸੇਲ ਕੀਤੀਆਂ ਹੋਈਆਂ ਜੀ।
ਹੂੰ, ਉਹ ਵੀ ਸੇਲ ਕੀਤੀਆਂ ਹੋਈਆਂ ਨੇ।
ਹਾਂਜੀ,
ਬਈ ਆਪਾਂ ਇਹ ਤੋਂ ਸ਼ੁਰੂਆਤ ਕਰਦੇ ਹਾਂ।
ਨੌ ਮਾਡਲ ਆਈ ਇਹ।
ਨੌ ਮਾਡਲ ਹੈ, ਨੰਬਰ ਸੰਗਰੂਰ ਦਾ ਹਨਾ?
ਹਾਂਜੀ, ਨੰਬਰ ਸੰਗਰੂਰ ਦਾ ਜੀ।
ਹਾਂਜੀ, ਓਕੇ,
ਪਾਸਿੰਗ ਇਹਦੀ ਉਨੱਤੀ ਤੱਕ ਆ। ਟਾਇਰ ਇਹਦੇ ਵੱਡੇ ਸੱਠ ਪੈਸੇ ਆ, ਪਿਛਲੇ ਜਮਾ ਤਾਜ਼ੇ ਆ ਜੀ।
ਹੂੰ ਜੀ।
ਇੰਜਣ ਗੇਅਰ ਦੀ ਓਕੇ ਆ, ਪੇਟੀ ਬੰਦ ਇੰਜਣ ਆ ਜੀ।
ਅੱਛਾ, ਪੇਟੀ ਬੰਦ ਇੰਜਨ ਹੈ।
ਸਾਰਾ ਰੰਗ ਰੀਜਨਲ ਆਈ ਹਜੇ ਤੱਕਰ,
ਅੱਛਾ, ਕੰਡੀਸ਼ਨ ਦੀ ਸਾਰੀ ਓਰੀਜਨਲ ਆ ਬਾਈ।
ਸਾਰੀ ਰੀਜਨਲ ਆਈ ਹਜੇ ਤੱਕਰ।
ਓਕੇ, ਧਰਮੇ ਇਧਰੋਂ ਬੈਕ ਤੋਂ ਪੂਸ ਪਾ ਚੈੱਕ ਕਰਵਾ ਬਾਈ।
ਉਨੱਤੀ ਤੱਕ ਪਾਸਿੰਗ ਕਰਾਈ ਵੀ ਹੈ ਜੇ ਅੱਜ ਪਾਸਿੰਗ ਕਰਾਉਣੀ ਹੈ ਕਮੈਨ ਤੇ ਵੀਹ ਹਜ਼ਾਰ ਰੁਪਇਆ ਲੱਗਦਾ ਜੀ ਅੱਜ।
ਹੂੰ, ਅੱਛਾ, ਪਾਸਿੰਗ ਕਰਾਉਣ ਦਾ ਵੀਹ ਹਜ਼ਾਰ।
ਵੀਹ ਹਜ਼ਾਰ ਰੁਪਇਆ, ਦਸ ਹਜ਼ਾਰ ਬੀਮੇ ਦਾ, ਦਸ ਹਜ਼ਾਰ ਪਾਸਿੰਗ ਦਾ, ਪਰ ਇਹਦੀ ਪਾਸਿੰਗ ਹੋਈ ਵੀ ਹੈ ਜੀ।
ਓਕੇ ਓਕੇ ਓਕੇ,
ਜਮਾ ਇੰਜਣ ਗੇਅਰ ਦੀ ਓਕੇ, ਚਾਈਨਾ ਚੂਨਾ ਸਾਰੀਆਂ ਚੰਗੀਆਂ ਜੀ ਇਹਦੀਆਂ।
ਠੀਕ ਹੈ ਜੀ।
ਹਾਂਜੀ
ਤੇ ਜੇ ਗੱਲ ਕਰੀਏ ਬਈ ਇਹ ਤੋਂ ਅੱਗਿਓਂ ਫੀਡਰ ਦੀ ਵੀ ਧਰਮੇ ਦਿਖਾ ਦੇ।
ਹਾਂਜੀ,
ਆ ਸਾਰੀਆਂ ਫੱਟੀਆਂ ਫੁੱਟੀਆਂ ਸਾਰੀਆਂ ਦਿੰਦੀਆਂ ਨੇ, ਵਧੀਆ ਪਈਆਂ ਨੇ ਨਾ, ਚੈਨਾ ਚੂਨਾ ਸਾਰੀਆਂ ਨਵੀਆਂ ਨੇ।
ਆਹ ਦੇਖੋ ਸਾਰਾ ਸਮਾਨ ਨਵਾਂ ਪਿਆ ਜੀ, ਇੱਕ ਲੱਖ ਰੁਪਇਆ ਲੱਗਿਆ ਹੋਇਆ ਮਸ਼ੀਨ ਤੇ ਤੇ।
ਅੱਛਾ, ਇਹ ਮਸ਼ੀਨ ਤੇ ਜੀ।
ਹਾਂਜੀ ਹਾਂਜੀ
ਅੱਛਾ, ਰਿਪੇਅਰ ਤੇ ਲੱਖ ਰੁਪਈਆ ਤੁਸੀਂ ਲਾ ਕੇ ਫੇਰ ਖੜਾਈ ਆ।
ਹਾਂਜੀ ਹਾਂਜੀ, ਆਪਾਂ ਜਿਹੜੀ ਪਾਰਟੀ ਦੇ ਘਰੋਂ ਲੈਤੀ ਨਾ, ਬਹੁਤ ਚੰਗੀ ਪਾਰਟੀ ਹੈ ਜੀ ਉਹ।
ਓਕੇ, ਅੱਛਾ ਜੀ।
ਹਾਂਜੀ ਹਾਂਜੀ,
ਬਈ ਇਹਦੀ ਡਿਮਾਂਡ ਕੀ ਹੈ ਫਿਰ ਇਹ ਮਸ਼ੀਨ ਦੀ?
ਸਵਾ ਨੌ ਲੱਖ ਰੁਪਈਆ ਜੀ।
ਨੌ ਲੱਖ ਤੇ ਪੱਚੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ
ਮਾਨਤਾਨ ਖੁੱਲੇ ਦਿਲ ਨਾਲ ਹਰੇਕ ਚ ਹੋ ਜਾ ਕਰੂਗਾ, ਮੈਨੂੰ ਤਾਂ ਨਹੀਂ ਕਰਾਉਣ ਦੀ ਲੋੜ।
ਹਾਂਜੀ, ਨਹੀਂ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ।
ਹਾਂ, ਤੇ ਲੈ ਮਿੱਤਰੋ, ਜਿਹੜੇ ਸੱਜਣ ਆਉਣਗੇ ਨਾ, ਮੌਕੇ ਤੇ ਹੀ ਮਾਨਤਾਨ ਤੁਹਾਡਾ ਖੁੱਲੇ ਦਿਲ ਨਾਲ ਕਰਵਾ ਦਾਂਗੇ। ਤੇ ਬਈ ਜਿਹੜੀ ਇਹ ਕਲਸੀ ਖੜੀ ਹੈ ਨੌ ਸੌ ਨੜਿਨਵੇਂ, ਅੱਛਾ, ਇਹ ਦੋ ਹਜ਼ਾਰ ਸੱਤ ਮਾਡਲ ਹੈ, ਕੰਡੀਸ਼ਨ ਇਹਦੀ ਵੀ ਬੜੀ ਚੰਗੀ ਆ।
ਸੱਤ ਮਾਡਲ ਜੀ। ਹਾਂਜੀ, ਪੰਜਾਬ ਨੰਬਰ ਹੈ ਜੀ, ਪਹਿਲੇ ਨਾਂ ਤੇ ਇਹਦੀ ਆਰ ਸੀ ਆਨਲਾਈਨ ਆ, ਅੱਸੀ ਪੈਸੇ ਟਾਇਰ ਆ ਜੀ।
ਅੱਛਾ,
ਫੁੱਲ ਰਿਪੇਅਰ ਇਹ ਹੋਈ ਵੀ ਹੈ ਜੀ। ਤੁਹਾਨੂੰ ਉਹੀ ਮਸ਼ੀਨ ਕੋਈ ਨਹੀਂ ਮਿਲਣੀ ਜਿਹਦੇ ਤੁਹਾਡਾ ਜਾ ਕੇ ਲੱਖ ਰੁਪਈਆ ਲੱਗੇ ਜੀ।
ਠੀਕ ਹੈ, ਠੀਕ ਆ,
ਹਾਂਜੀ, ਆਪਾਂ ਘੱਟ ਤੋਂ ਘੱਟ ਰਿਪੇਅਰਾਂ ਦੀਆਂ ਮਸ਼ੀਨਾਂ ਲਿਆਉਂਦੇ ਆ ਜੀ।
ਓਕੇ।
ਹਾਂਜੀ,
ਧਰਮੇ ਸਾਰੀ ਆ ਗੋਰਾਗਰਦੀ ਕਰਵਾ ਬਈ ਚੈੱਕ ਦੇਖ ਹਨਾ, ਤੇ ਇਹਦੀ ਪਿੱਛੋਂ ਬੈਕ ਤੋਂ ਪੂਸ ਦਿਖਾ ਦੇ। ਟਾਇਰਾਂ ਦੀ ਕੰਡੀਸ਼ਨ ਇਹਦੀ ਵੀ ਚੰਗੀ ਪਈ ਆ ਬਈ ਹਨਾ।
ਪੂਰੇ ਵਧੀਆ ਅੱਸੀ ਪੈਸੇ ਟਾਇਰ ਆ ਜੀ ਇਹ, ਪੇਟੀ ਬੰਦ ਇੰਜਣ ਆ ਜੀ।
ਹੂੰ, ਇਹ ਇਹ ਵੀ ਕਲਸੀ ਨਾਭੇ ਦੀ ਹੈ ਜੀ ਇਹ ਹਨਾ।
ਹਾਂਜੀ ਹਾਂਜੀ, ਨਾਭੇ ਦੀ ਹੈ ਜੀ।
ਤੇ ਕੰਮ ਕੁੰਮ ਪੱਖੋਂ ਵੀ ਓਕੇ ਚੱਲ ਚਲਾ ਵੀ ਦੀ ਹੈ ਜੀ?
ਪੂਰੀ ਓਕੇ ਆ ਜੀ।
ਇਹ ਮਾਡਲ ਦੱਸਿਆ ਤੀ ਬਾਈ?
ਦੋ ਹਜ਼ਾਰ ਸੱਤ ਜੀ, ਪੰਜਾਬ ਨੰਬਰ, ਪਹਿਲੇ ਨਾਂ ਤੇ ਆਰਸੀ ਆਨਲਾਈਨ, ਅੱਸੀ ਪੈਸੇ ਟਾਇਰ, ਪੇਟੀ ਬੰਦ ਇੰਜਣ ਆ ਜੀ।
ਅੱਛਾ, ਓਕੇ ਓਕੇ
ਕਟਰ ਕੁਟਰ ਦੀ ਬਹੁਤ ਚੰਗੀ ਆ ਮਸ਼ੀਨ ਜੀ।
ਹੂੰ ਤੇ ਰੇਟ ਇਹਦਾ?
ਰੇਟ ਇਹਦਾ ਸਾਢੇ ਪੰਜ ਲੱਖ ਆ ਜੀ, ਸਵਾ ਪੰਜ ਲੱਖ ਦੀ ਛੱਡ ਦਾਂਗੇ, ਜੋ ਕਿ ਹੋਰ ਬਾਈ ਕੋਈ ਮਾਣ ਤਾਣ ਕਰਾਊ, ਮਾੜਾ ਮੋਟਾ ਹੋ ਜਾਊ ਜੀ, ਤੁਹਾਡੇ ਮੂੰਹ ਨੂੰ ਕਰ ਦਾਂਗੇ।
ਸਵਾ ਪੰਜ ਲੱਖ ਦੇ ਵਿੱਚੋਂ ਵੀ?
ਹਾਂਜੀ।
ਚੱਕੋ ਮਿੱਤਰੋ, ਰੇਟ ਹੀ ਬੜਾ ਜਾਇਜ਼ ਹੈ।
ਹਾਂਜੀ ਹਾਂਜੀ
ਤੇ ਜਿਵੇਂ ਕਹਿੰਦੀ ਨਾ, ਮਾੜਾ ਟਰੈਕਟਰ ਦੇ ਵੀ ਲੋਕ ਇੰਨੇ ਮੰਗ ਲੈਂਦੇ, ਬਾਈ ਨੇ ਜਹਾਜ਼ ਵਰਗੀ ਕੰਬਾਈਨ ਦਾ ਰੇਟ ਵੀ।
ਹਾਂਜੀ ਹਾਂਜੀ ਕੱਲੀ ਟਰੈਕਟਰ ਵਾਲੀ ਮਸ਼ੀਨ ਇੰਨੇ ਦੀ ਆਉਂਦੀ ਹੈ ਜੀ, ਚਾਰ ਸਵਾ ਚਾਰ ਲੱਖ ਦੀ, ਪੰਜ ਲੱਖ ਦੀ ਨਾ ਟਰੈਕਟਰ ਵਾਲੀ ਮਸ਼ੀਨ ਆਉਂਦੀ ਹੈ, ਆਪਾਂ ਵੱਡੀ ਦੇਈ ਜਾਂਦੇ ਹਾਂ ਤੇ ਨਾਲੇ ਪੂਰੀ ਵਧੀਆ ਚਾਲੂ ਹਾਲਤ 'ਚ ਪਹਿਲੇ ਮਾਲਕ ਦੀ ਮਸ਼ੀਨ।
ਹਾਂ, ਇਹ ਇਹ ਚ ਇੰਜਨ ਕਿਹੜਾ ਹੋਊ ਬਾਈ?
ਜ਼ੀਰੋ ਟੂ ਪੇਟੀ ਬੰਦ ਜੀ।
ਅੱਛਾ, ਪੇਟੀ ਬੰਦਾ ਜ਼ੀਰੋ ਟੂ ਹੈ।
ਹਾਂਜੀ ਹਾਂਜੀ ਹਾਂਜੀ
ਓਕੇ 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 ਤੇ ਜਿਹੜੀ ਆਹ ਖੜੀ ਆ ਵੀ ਕਰਤਾਰ,
ਚੌਦਾਂ ਮਾਡਲ ਆ ਜੀ ਇਹ, ਪੰਜਾਬ ਨੰਬਰ ਆ ਜੀ।
ਇਹ ਚੌਦਾਂ ਮਾਡਲ ਹੈ। ਹੂੰ
ਗੇਅਰ ਇਹਦੇ ਵੱਡਾ, ਇਹ ਪੰਜ ਗੇਰੀ ਮਸ਼ੀਨ ਆ ਤੇ ਤਿੰਨ ਲੀਵਰਾਂ 'ਚ ਆ।
ਜੀ।
ਰਿਪੇਅਰ ਇਹਦੀ ਵੀ ਆ ਦੇਖ ਲਓ ਫੁੱਲ ਹੋਈ ਵੀ ਆ ਜੀ।
ਹੂੰ
ਵੱਡੀ ਜੋੜੀ ਸੱਠ ਪੈਸੇ ਆ, ਮਗਰਲੇ ਟਾਇਰ ਨੱਬੇ ਨੱਬੇ ਪੈਸੇ ਆ ਜੀ ਇਹਦੇ, ਰਿਪੇਅਰ ਫੁੱਲ ਹੋਈ ਵੀ ਆ।
ਓਕੇ। ਸਟੀਲੀ ਚਾਦਰ ਹੈ।
ਹਾਂਜੀ, ਸਾਰੀਆਂ ਮਸ਼ੀਨਾਂ ਤੁਹਾਨੂੰ ਕਲਰ ਜਾਣੀ ਕਿ ਰੀਜਨਲ ਚ ਮਿਲਣਗੀਆਂ, ਕੋਈ ਆਪਾਂ ਰੰਗ ਨਹੀਂ ਕਰਾਉਂਦੇ ਹੈਗੇ ਜੀ, ਜਿਵੇਂ ਆਉਂਦੀਆਂ ਉਵੇਂ ਹੀ ਵੇਚਦੇ ਆ ਜੀ ਆਪਾਂ।
ਅੱਛਾ, ਨਹੀਂ ਚਾਹੀਦਾ ਵੀ ਬਾਈ ਇਦਾਂ ਹੀ ਆ ਹਨਾ।
ਹਾਂਜੀ, ਜੇ ਕਦੇ ਕੋਈ ਪੇਪੜੀ ਚਿੱਪੜ ਲਾਈ ਵੀ ਆ ਤਾਂ ਉਦਾਂ ਹੀ ਹੋਊ ਜੀ, ਆਪਣੀ ਕਰਵਾਈ ਨਹੀਂ ਹੋਊਗੀ ਤੁਹਾਨੂੰ ਕੋਈ ਵੀ।
ਓਕੇ, ਇਹ ਚੌਦਾਂ ਮਾਡਲ ਹੈ ਜੀ, ਹੈਗੀ ਕਰਤਾਰ ਹਨਾ।
ਇਹ ਚੌਦਾਂ ਮਾਡਲ ਆ ਜੀ,
ਤੇ ਨਵੀਂ ਤਾਂ ਬਈ ਇਹ ਬਹੁਤ ਮਹਿੰਗੀ ਹੋਣੀ ਆ
ਇਹ ਸਾਢੇ ਉਨੱਤੀ ਲੱਖ ਦੀ ਹੈ ਜੀ ਹੁਣ।
ਨਵੀਂ ਕਰਤਾਰ।
ਹਾਂਜੀ,
ਓਕੇ, ਤੇ ਇਹ ਇਹਦੇ ਟਾਇਰ ਵੀ ਟੂਰ ਵੀ ਨਵੇਂ ਨੇ। ਇਹ ਵੀ ਇਹ ਚੱਲੀਆਂ ਆਪਣੀਆਂ ਪੰਜਾਬ 'ਚ ਹੀ ਹੋਈਆਂ ਨੇ ਵੀ ਸਾਰੀ?
ਟਾਇਰ ਇਹਦੇ ਪੂਰੇ ਚੰਗੇ ਆ ਜੀ। ਪੰਜਾਬ ਪੰਜਾਬ ਚ ਜੀ, ਬਠਿੰਡਾ ਨੰਬਰ ਆ, ਸੈਕਿੰਡ ਓਨਰ ਜੀ, ਬਠਿੰਡੇ 'ਚ ਹੀ ਦੂਜੀ ਵਾਰ ਨਾ ਹੋਈ ਵੀ ਆ ਇਹ, ਬਠਿੰਡੇ 'ਚ ਹੀ ਦੂਜੀ ਵਾਰ ਨਾ ਹੋਈ ਵੀ ਆ।
ਅੱਛਾ, ਬਠਿੰਡੇ 'ਚ ਹੀ। ਓਕੇ।
ਜਿਹੜੀ ਪਾਰਟੀ ਤੋਂ ਆਪਾਂ ਖਰੀਦੀ ਆ ਉਸ ਬੰਦੇ ਦੇ ਨਾਂ ਵੀ ਆਏ ਨਹੀਂ ਹੈਗਾ ਵੀ ਆਪਾਂ ਗਾਂਹ ਦੀ ਗਾਂਹ ਕੇ ਚਾਰ ਪੰਜ ਆਪਾਂ ਐਫੀਡੇਵਿਟ ਚੱਕੀ ਵੀ ਉਹ ਗੱਲ ਨਹੀਂ, ਜਿਹੜੇ ਬੰਦੇ ਤੋਂ ਲੈਤੀ ਉਹ ਬੰਦੇ ਨਾਂ ਜੀ ਇਹ।
ਹੂੰ ਉਹ ਬੰਦੇ ਦੇ ਨਾਮ ਆ।
ਹਾਂਜੀ, ਲੋਨ ਕਰਾਉਣਾ ਤੇ ਛੇ ਤੋਂ ਸੱਤ ਲੱਖ ਦਾ ਲੋਨ ਹੋ ਜੂ ਜੀ।
ਠੀਕ ਆ। ਅੱਛਾ, ਸੱਤ ਲੱਖ ਦਾ ਤਾਂ ਲੋਨ ਮੰਨ ਲਈਏ।
ਚੌਦਾਂ ਮਾਡਲ ਆ, ਹੀਨੋ ਇੰਜਨ ਆ ਜੀ, ਪੰਜ ਗੇਰੀ ਆ, ਤਿੰਨ ਲੀਵਰਾਂ ਚ, ਸਵਾ ਗਿਆਰਾਂ ਲੱਖ ਰੁਪਇਆ ਡਿਮਾਂਡ ਆ ਜੀ ਇਹਦੀ, ਗਿਆਰਾਂ ਲੱਖ ਦੀ ਛੱਡ ਦਾਂਗੇ ਜੀ।
ਹੂੰ ਓਕੇ, ਗਿਆਰਾਂ ਲੱਖ ਦੀ ਛੱਡ ਦਾਂਗੇ।
ਹਾਂਜੀ,
ਸੱਤ ਲੱਖ ਦਾ ਲੋਨ ਹੋ ਜੂ, ਪਿੱਛੇ ਕਿੰਨਾ ਰਹਿ ਗਿਆ? ਚਾਰ ਲੱਖ।
ਚਾਰ ਲੱਖ ਰਹਿ ਗਏ ਜੀ।
ਲੈ ਮਿੱਤਰੋ, ਚਾਰ ਲੱਖ ਲਿਆਓ ਤੇ ਆਹ ਕਰਤਾਰ ਲੈ ਜਾਓ। ਤੇ ਵੱਡੀ ਗੱਲ ਇਹ ਆ ਬਈ, ਇਹ ਕਿੰਨਾ ਟਾਈਮ ਪਹਿਲਾਂ ਬੁੱਕ ਕਰਵਾਉਣੀ ਪੈਂਦੀ ਜੇ ਨਵੀਂ ਲੈਣੀ ਹੋਵੇ?
ਨਵੀਂ ਦੇ ਤਾਂ ਦੋ ਮਹੀਨਿਆਂ ਦੀ ਬੁਕਿੰਗ ਚੱਲਦੀ ਹੈ ਜੀ ਮੰਨ ਲਓ।
ਦੋ ਮਹੀਨਿਆਂ ਦੀ।
ਹਾਂਜੀ
ਅਸਲ ਦੋ ਮਹੀਨੇ ਦੀ ਵੀ ਕਹਿਣ ਦੀ ਗੱਲ ਹੈ, ਮੇਰੇ ਹਿਸਾਬ ਨਾਲ ਤਾਂ ਨਹੀਂ ਮਿਲਦੀ ਹੋਣੀ।
ਹਾਂਜੀ ਹਾਂਜੀ ਪੰਦਰਾਂ ਦਿਨਾਂ 'ਚ ਆਪਾਂ ਲੋਨ ਕਰਵਾ ਦਿੰਦੇ ਹਾਂ ਜੀ, ਬੰਦੇ ਦੀ ਸਿਬਲ ਸਕੋਰ ਸਹੀ ਹੋਣਾ ਚਾਹੀਦਾ, ਪੰਦਰਾਂ ਦਿਨਾਂ 'ਚ ਆਪਾਂ ਖਾਤੇ 'ਚ ਪੇਮੈਂਟ ਕਰਾ ਦਾਂਗੇ ਜੀ।
ਅੱਛਾ ਅੱਛਾ, ਬਾਕੀ ਇੱਕ ਗੱਲ ਹੋਰ ਬਾਈ, ਮੈਨੂੰ ਇਹ ਗੱਲ ਦਾ ਪਤਾ ਲੱਗਿਆ ਕਿ ਤੁਸੀਂ ਜਿਹੜੀ ਵੀ ਮਸ਼ੀਨ ਵੇਚਦੇ ਹੋ ਹਰੇਕ ਨਾਂ ਕਰਵਾ ਕੇ ਦਿੰਦੇ ਹੋ?
ਹਾਂਜੀ ਹਾਂਜੀ ਨਾ ਵੀ ਕਰਵਾ ਦਿੰਦੇ ਆ ਉਹ ਅਗਲੇ ਫਿਰ, ਜੇ ਤਾਂ ਮੰਨ ਲਓ ਵੀ ਲੋਨ ਕਰਵਾਊਗਾ ਤਾਂ ਆਟੋਮੈਟਿਕ ਨਾ ਹੋਈ ਜਾਣੀ ਹੈ ਜੀ।
ਹਾਂ,
ਜੇ ਕਈ ਦੀ ਪਿਛਲੀ ਪਾਰਟੀ ਸਾਡੇ ਨਾਲ ਗੱਲ ਕਰਕੇ ਦਿੰਦੀ ਆ ਵੀ ਜੇਕਰ ਤੁਸੀਂ ਮਸ਼ੀਨ ਅੱਗੇ ਸੇਲ ਕੀਤੇ ਤੇ ਇਹਦੀ ਕਾਪੀ ਵੀ ਨਾ ਕਰਾਉਣੀ ਪਊ, ਫਿਰ ਆਪਾਂ ਕਰਵਾ ਕੇ ਦਿੰਦੇ ਹਾਂ ਜੀ।
ਓਕੇ, ਹਾਂ, ਫੇਰ ਕਰਵਾ ਕੇ ਦਿੰਦੇ ਹੋ। ਇਹਦੇ ਨਾਂ ਕਰਾਉਣ ਤੇ ਕਿੰਨੇ ਕੁ ਪੈਸੇ ਲੱਗ ਜਾਂਦੇ ਆ?
ਨਾ ਕਰਾਉਣ ਤੇ ਪਝੱਤਰ ਸੌ ਰੁਪਈਆ ਆਰਸੀ ਖਰਚਾ ਜੀ, ਤੇ ਜਿਹੜਾ ਬੀਮਾ ਉਹ ਦੇਖੋ ਦੇਖਾ ਮਹੀਨੇ ਦਾ ਕਰਾਉਣਾ ਚਾਰ ਕੁ ਹਜ਼ਾਰ ਦਾ, ਪੈਂਤੀ ਸੌ ਦਾ ਹੋਣਾ ਬਸ ਇੰਨਾ, ਗਿਆਰਾਂ ਸਾਢੇ ਗਿਆਰਾਂ, ਦਸ ਗਿਆਰਾਂ ਹਜ਼ਾਰ ਰੁਪਈਆ।
ਹੂੰ ਉਹ ਜ਼ਿਆਦਾ ਨਹੀਂ, ਦਸ ਕੁ ਗਿਆਰਾਂ ਕੁ ਹਜ਼ਾਰ ਦੀ ਗੱਲ ਹੀ ਹੈ।
ਹਾਂਜੀ, ਜੇ ਆਪਾਂ ਲੋਨ ਕਰਾਉਂਦੇ ਆ ਜੀ ਫੇਰ ਬੀਮਾ ਫੁੱਲ ਕਰਾਉਣਾ ਪੈਂਦਾ ਆਪਾਂ ਨੂੰ, ਕਿਉਂਕਿ ਲੋਨ 'ਚ ਆਪਣੀ ਵੀ ਫੈਸਿਲਿਟੀ ਆ ਜੀ ਉਹਦੇ 'ਚ।
ਓਕੇ ਓਕੇ ਫੇਰ ਫੁੱਲ ਕਰਾਉਣਾ ਪੈਂਦਾ। ਠੀਕ, ਹਾਂ ਇਹ ਤਾਂ ਗੱਲ ਹੈ। ਵੀਰੇ ਜਿਹੜੀ ਆਹ ਖੜੀ ਹੈ ਇਧਰ ਟਰੈਕਟਰ ਵਾਲੀ ਹੈ ਨਾ, ਇਹ ਬਲਕ ਆਪਣੀ ਹੈਗੀ ਸਟੈਂਡਰਡ ਹੈ ਇਹ?
ਹਾਂ, ਫਿੱਟ ਆ ਜੀ। ਹਾਂਜੀ,
ਹੂੰ
ਬਾਰਾਂ ਮਾਡਲ ਕੰਬਾਈਨ ਆ ਜੀ ਇਹ, ਚਾਰ ਮਾਡਲ ਟਰੈਕਟਰ ਆ ਜੌਂਡੀਅਰ ਜੀ।
ਅੱਛਾ ਅੱਛਾ, ਜੌਂਡੀਅਰ ਚਾਰ ਮਾਡਲ ਆ, ਓਕੇ
ਸਾਰੀ ਰੰਗ ਦੀ ਰੀਨ ਲਈ, ਟਾਇਰ ਟੱਪੇ ਪੂਰੇ ਚੰਗੇ ਆ, ਕੰਮ ਧੰਦਾ ਪੂਰਾ ਹੋਇਆ ਬਈ ਇਹਦਾ।
ਠੀਕ ਹੈ ਜੀ।
ਚਾਰ ਮਾਡਲ ਜੌਂਡੀਅਰ ਤੇ ਐਲ ਟੀ ਮਾਡਲ ਆ, ਹਰਿਆਣਾ ਨੰਬਰ ਹੈ ਜੀ ਇਹ।
ਓਕੇ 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 ਇਹ ਇਹਦਾ ਕੀ ਹਿਸਾਬ ਕਿਤਾਬ ਰਹੂਗਾ ਜੀ?
ਹਾਂਜੀ। ਇਹਦਾ ਭੱਟੀ ਸਾਹਿਬ ਛੇ ਲੱਖ ਰੁਪਿਆ ਡਿਮਾਂਡ ਹੈ ਜੀ ਆਪਣੀ।
ਛੇ ਲੱਖ ਰੁਪਈਆ।
ਹਾਂਜੀ, ਆਪਾਂ ਇੱਕੋ ਹੀ ਗੱਲ ਕਹਿ ਦਿੰਦੇ ਆ ਵੀ ਆਪਾਂ ਪੰਜ ਲੱਖ ਪੈਂਹਠ ਹਜ਼ਾਰ ਦਾ ਛੱਡ ਦਾਂਗੇ ਜੀ ਇਹ।
ਓਕੇ।
ਹਾਂਜੀ,
ਤੇ ਲੈ ਮਿੱਤਰੋ, ਪੰਦਰਾਂ ਹਜ਼ਾਰ ਮੈਂ ਡਿਸਕਾਊਂਟ ਡਿਸਕਾਊਂਟ ਕਰਾ ਦਿੰਦਾ, ਸਾਢੇ ਪੰਜ ਦੀ ਦੇ ਦਈਏ ਬਾਈ।
ਦੇ ਦਾਂਗੇ ਜੀ, ਕੋਈ ਚੱਕਰ ਨਹੀਂ।
ਚੱਕੋ ਮਿੱਤਰੋ, ਪੰਜ ਲੱਖ ਤੇ ਪੰਜਾਹ ਹਜ਼ਾਰ ਦੇ ਵਿੱਚ ਲੈ ਜਿਓ।
ਜੇ ਹੁਣ ਅੱਡੋ ਅੱਡ ਬੰਦਾ ਲੈ ਕੇ ਟਰੈਕਟਰ ਅੱਡ ਲੈ ਕੇ ਮਸ਼ੀਨ ਅੱਡ ਲੈ ਕੇ ਫਿੱਟ ਕਰਾਉਂਦਾ ਜੀ, ਤਾਂ ਵੀਹ ਹਜ਼ਾਰ ਰੁਪਏ ਖਰਚਾ ਫਿੱਟ ਕਰਾਉਣ ਤੇ ਆ ਜਾਂਦਾ ਜੀ।
ਹੂੰ
ਹੁਣ ਇਹ ਉੱਪਰ ਆ, ਸਾਰਾ ਕੁਝ ਓਕੇ ਆ, ਕੱਲੀ ਸਾਰਾ ਕੁਝ ਓਕੇ ਆ ਜੀ, ਕੱਲੀ ਸੈਲਫ ਮਾਰਨੀ ਤੇ ਗੇੜਾ ਪਾਉਣਾ ਜੀ।
ਹਾਂ, ਬਸ ਨਾਲੇ ਹੋਰ ਹੈ, ਚੱਕਰ ਚੁੱਕਰ ਸਾਰੇ ਮਿਲੇ ਹੋਏ ਆ। ਹਾਂ, ਜਾਂਦੀ ਮਤਲਬ ਕੰਮ ਤੇ ਲੱਗਦੀ ਹੈ, ਗੱਲ ਤੇ ਇਹ ਆ ਹਨਾ।
ਹਾਂਜੀ ਹਾਂ, ਜਾਂਦੀ ਕੰਮ ਤੇ ਲੱਗਦੀ ਹੈ ਜੀ।
ਤੇ ਜਿਹੜੀ ਇੱਧਰ ਖੜੀ ਆ ਵੀ ਗੁਰੂ ਨਾਨਕ ਨੌ ਸੌ ਪਚਾਸੀ,
ਹਾਂਜੀ। ਦੋ ਹਜ਼ਾਰ ਅੱਠ ਮਾਡਲ ਆ ਜੀ, ਪੰਜਾਬ ਨੰਬਰ ਆ, ਪਹਿਲੇ ਨਾਂ, ਕਾਪੀ ਇਹਦੀ ਵੀ ਆਨਲਾਈਨ ਆ ਜੀ।
ਓਕੇ, ਪੀ ਬੀ ਇਕੱਤੀ ਮਾਨਸਾ ਦਾ ਨੰਬਰ ਹੈ ਨਾ।
ਹਾਂਜੀ, ਤੇ ਅੱਧੇ ਟਾਇਰ ਆ ਜੀ ਇਹਦੇ, ਤੇ ਐਸਐਮਐਸ ਨਾਲ ਆ ਜੀ ਇਹਦੇ।
ਹੂੰ ਓਕੇ, ਇਹਦੇ ਨਾਲ ਐਸ ਐਮ ਐਸ।
ਹਾਂ, ਐਸਐਮਐਸ ਨਾਲ ਆ ਜੀ ਇਹਦੇ, ਫਿੱਟ ਆ। ਤੇ ਜੇ ਕਿਸੇ ਨੇ ਖੁਲਾਉਣਾ ਐਸਐਮਐਸ, ਆਪਾਂ ਪੱਚੀ ਤੀਹ ਹਜ਼ਾਰ ਰੁਪਏ ਚ ਖੋਲ ਵੀ ਲਵਾਂਗੇ ਜੀ।
ਹੂੰ ਧਰਮੇ ਇਹ ਵੀ ਰਿਪੇਅਰ ਦੀ ਪੂਰੀ ਫੁੱਲ ਹੈ।
ਹਾਂਜੀ,
ਹੂੰ ਨਵੀਆਂ ਲੱਗੀਆਂ ਹੋਣੀਆਂ ਸਾਰੀਆਂ, ਫੱਟੀਆਂ ਫੁੱਟੀਆਂ, ਚੈਨਾਂ ਵੀ ਨਵੀਆਂ ਨੇ।
ਜਿੰਨੇ ਰੇਟ ਭੱਟੀ ਸਾਹਿਬ ਆਪਾਂ ਦੇ ਤੇ ਤਾਂ ਇਹੋ ਜਿਹਾ ਰੇਟ ਕੋਈ ਨਹੀਂ ਦਿੰਦਾ, ਗਾਰੰਟੀ ਆਪਣੀ।
ਹਾਂਜੀ, ਸਹੀ ਗੱਲ ਆ ਬਾਈ, ਇਹ ਦਿੰਦਾ ਵੀ ਨਹੀਂ, ਇਹ ਤਾਂ ਗੱਲ ਮੰਨਣ ਵਾਲੀ ਆ।
ਹਾਂਜੀ ਹਾਂਜੀ। ਦੋ ਹਜ਼ਾਰ ਅੱਠ ਮਾਡਲ, ਪੰਜਾਬ ਨੰਬਰ, ਪਹਿਲੇ ਨਾਂ ਤੇ ਆਰਸੀ ਆਨਲਾਈਨ, ਪੇਟੀ ਬੰਦ ਇੰਜਨ, ਪੰਜਾਹ ਪੈਸੇ ਟਾਇਰ, ਨਿੱਕੀ ਸਟਿੱਪਣੀ ਨਾਲ ਆ ਜੀ, ਐਸਐਮਐਸ ਨਾਲ ਆ।
ਹੂੰ ਜੀ,
ਸਵਾ ਪੰਜ ਲੱਖ ਰੁਪਇਆ ਡਿਮਾਂਡ ਹੈ ਜੀ ਇਹਦੀ।
ਪੰਜ ਲੱਖ ਤੇ ਪੱਚੀ ਹਜ਼ਾਰ ਹੈ।
ਹਾਂਜੀ, ਪੰਜ ਲੱਖ ਦੀ ਦੇ ਦਾਂਗੇ ਜੀ।
ਚੱਕੋ ਮਿੱਤਰੋ, ਹੋਰ ਪੱਚੀ ਹਜ਼ਾਰ ਖੜਿਆ ਨਹੀਂ ਘਟਾਤਾ, ਪੰਜ ਲੱਖ ਦਾ ਤੁਹਾਡਾ ਜਿਵੇਂ ਕਹਦੀਏ ਪੰਜ ਲੱਖ ਦੇ ਵਿੱਚ ਹੀ ਆ ਰਹੇਗੀ ਹਨਾ।
ਹਾਂਜੀ,
ਤੇ ਬਾਈ ਜਿਹੜੀ ਆਹ ਖੜੀ ਇੱਧਰਲੇ ਪਾਸੇ ਕਰਤਾਰ, ਇਹ ਕਿੰਨਾ ਮਾਡਲ ਆ?
ਤੇਰਾਂ ਮਾਡਲ ਆ ਜੀ ਇਹ।
ਇਹ ਦੋ ਹਜ਼ਾਰ ਤੇਰਾਂ ਮਾਡਲ ਆ,
ਹਾਂਜੀ, ਛੇ ਟਾਇਰ ਇਹਦੇ ਮੰਨ ਲਓ ਵੀ ਨਾਲ ਦੇ ਆ ਜੀ, ਸੱਤਰ ਪੈਸੇ ਟਾਇਰ ਛੇ ਹੀ ਨਾਲ ਦੇ, ਸਾਰੇ ਟਾਇਰ ਨਾਲ ਦੇ ਆ ਜੀ ਹਜੇ ਤੱਕ।
ਨੰਬਰ ਤੇ ਇਹਦਾ। ਅੱਛਾ, ਧਰਮੇ ਦਿਖਾ ਵੀ ਕਰਾਂ।
ਵੱਡੇ ਟਾਇਰ ਵੀ ਦੇਖੋ ਜੀ, ਵੱਡੇ ਵੀ ਨਾਲ ਦੇ, ਸਾਰੇ ਏ ਟੂ ਜ਼ੈਡ ਨਾਲ ਦੇ ਟਾਇਰ ਆ ਜੀ।
ਹੂੰ ਵਿੱਚ ਸਟਾਫ ਕਰਾਂ ਦੀ ਵੀ ਚੈੱਕ ਕਰਵਾ ਦੀ ਤਾਂ ਆ ਜਾ ਹਨਾ।
ਹਾਂਜੀ,
ਕੰਡੀਸ਼ਨ ਦੀ ਸਾਰੀ ਓਰੀਜਨਲ ਆ, ਬੈਕ ਤੋਂ ਚੈੱਕ ਕਰਵਾ ਦੇ।
ਪੇਟੀ ਬੰਦ ਹੀਨੋ ਇੰਜਣ ਆ ਜੀ।
ਅੱਛਾ ਓਕੇ, ਇੱਧਰ ਵੀ ਆਈ ਅੰਦਰ।
ਹਾਂਜੀ ਹਾਂਜੀ
ਤੇ ਬਾਕੀ ਧਰਮੇ ਆਹ ਹੁੱਕ ਅੱਕ ਕਰਵਾ ਦੇ ਚੈੱਕ, ਜੇ ਘੱਟ ਚੱਲੀ ਹੋਈ ਹੈ ਤਾਂ ਹੀ ਫਿਰ ਉੱਦਾਂ ਬਿਲਕੁਲ ਬਾਸਲ ਵਾਂਗੂ ਗੋਲ ਖੜੀ ਨਹੀਂ, ਆਠਾ ਬਣ ਜਾਂਦਾ ਹੁੰਦਾ ਹਨਾ।
ਹਾਂਜੀ ਹਾਂਜੀ।
ਆ ਹਿੱਸੇ ਉਸੇ ਦੀ ਦੇਖ ਸਾਰੀ। ਨੰਬਰ ਇਹਦਾ ਵੀ ਬਈ ਪੰਜਾਬ ਫਸਟ ਪਾਰਟੀ ਓਰੀਜਨਲ ਹੀ ਸਾਰੀ ਹਨਾ।
ਪੀ ਬੀ ਇਕੱਤੀ ਆ ਜੀ, ਸੈਕੰਡ ਓਨਰ ਆ ਜੀ।
ਮਾਨਸਾ ਦਾ ਨੰਬਰ ਇਹਦਾ। ਓਕੇ ਓਕੇ
ਚਾਈਨਾ ਚੂਨਾ ਇਹਦੀਆਂ ਵੀ ਸਾਰੀਆਂ ਨਵੀਆਂ ਜੀ।
ਹੂੰ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਬਾਈ ਜੀ ਡਿਮਾਂਡ ਕਰਦੇ ਆਪਾਂ ਸਵਾ ਗਿਆਰਾਂ ਲੱਖ ਦੀ, ਗਿਆਰਾਂ ਲੱਖ ਦੀ ਦੇ ਦਾਂਗੇ ਜੀ।
ਜੀ, ਗਿਆਰਾਂ ਲੱਖ ਦੀ ਦਵਾਂਗੇ।
ਹਾਂਜੀ,
ਤੇ ਜਿਹੜੀ ਇੱਧਰਲੇ ਪਾਸੇ ਨਿਊ ਫਰੈਂਡ 'ਚ ਖੜੀ ਆ?
ਇਹ ਪੰਦਰਾਂ ਮਾਡਲ ਆ ਜੀ, ਫਾਸਟ ਓਨਰ ਆ, ਨਾਲ ਦੇ ਟਾਇਰ ਆ, ਪੇਟੀ ਬੰਦ ਇੰਜਣ ਆ, ਹੀਨੋ ਜੀ, ਜਮਾ ਲੋਕਲ ਦੀ ਆ ਭੱਟੀ ਸਾਹਿਬ।
ਓਕੇ,
ਪੰਦਰਾਂ ਮਾਡਲ ਦੇ ਨਾਲ ਦੇ ਟਾਇਰ ਇੰਨੇ ਦੇਖ ਲਓ, ਨੱਬੇ ਪਏ ਨੱਬੇ ਪਏ ਟਾਇਰ ਨਾਲ ਦੇ ਪਏ ਆ ਜੀ, ਇੰਨੀ ਲੋਕਲ ਮਸ਼ੀਨ ਆ।
ਅਸਾਂ ਨਾਲ ਦੇ ਟਾਇਰ ਨੇ ਫਿਰ ਬਈ ਇਹ ਮੇਰੇ ਹਿਸਾਬ ਨਾਲ ਉਦਾਂ ਹੀ ਘੱਟ ਰੱਖਦੇ ਤੇ ਚੱਲਦੀ ਹੋਣੀ ਆ।
ਪਹਿਲੇ ਘਰੋਂ ਆਈ ਵੀ ਆ, ਸੌ ਕਿੱਲਾ ਬੰਦਿਆਂ ਕੋਲ ਸੀ, ਘਰ ਦਾ ਘਰ ਹੀ ਵੱਢ ਕੇ ਛੱਡ ਚਲਾਣੇ, ਛੱਡ ਦੀ ਮਸ਼ੀਨ ਆਈ ਇਹ।
ਓਕੇ ਓਕੇ ਬਾਕੀ ਕੰਡੀਸ਼ਨ ਵੀ ਦੱਸਦੀ ਹੈ ਨਾ ਫਿਰ ਸਾਰੀ ਹਨਾ।
ਹਾਂਜੀ ਹਾਂ, ਕੰਡੀਸ਼ਨ ਦੱਸਦੀ ਆ ਜੀ ਸਾਰੀ, ਜੈਨੂਅਨ ਆ, ਹਜੇ ਤੱਕ ਕਿਤੇ ਕਲਮ ਨਹੀਂ ਲੱਗੀ ਹੈਗੀ।
ਰਸਤਿਆਂ ਤੇ ਚੱਲੀ ਹੋਵੇ, ਆਹ ਚੀਜ਼ਾਂ ਸਾਰੀਆਂ ਸਾਂਗੀਆਂ ਪਈਆਂ ਹੁੰਦੀਆਂ ਨੇ ਝਰੀਟਾਂ ਨਾਲ।
ਹਾਂਜੀ ਹਾਂਜੀ। ਨਹੀਂ, ਉੱਤੋਂ ਵੀ ਨਹੀਂ ਰੰਗ ਲਿਆ, ਤਾਂ ਤੇ ਵੀ ਉਵੇਂ ਪਿਆ ਜੀ ਰੰਗ ਇਹਦੇ।
ਹੂੰ ਇਧਰੋਂ ਲੈ ਬੈਕ ਤੋਂ ਚੈੱਕ ਕਰਵਾ ਦੇ ਧਰਮੇ, ਦੇਖ ਲੈ ਫੂਸ ਪਾਸ ਜਮਾ ਪਈ ਆ ਨਵੀਂ।
ਹਾਂਜੀ
ਹੂੰ ਲੈ ਇੱਧਰ ਵੀ ਆ ਜਾ, ਹਨਾ ਚਾਰੇ ਪਾਸੇ ਬਾਹਲੀ ਸਾਫ ਆ ਜੀ ਹਨਾ ਤਾਂ।
ਹਾਂਜੀ।
ਤੇ ਆ ਟੂਲ ਟਾਲ ਸਾਰਾ ਦਿਖਾ ਦੇ ਲੈ, ਬੈਲਟਾਂ ਬੋਲਟਾਂ ਸਾਰਾ।
ਟਾਇਰ ਟੂਰ ਤੁਸੀਂ ਆਪ ਹੀ ਦੇਖ ਲਓ ਜੀ, ਇੰਨੇ ਪੰਦਰਾਂ ਮਾਡਲ ਦੇ ਟਾਇਰ ਲੋਕਾਂ ਦੇ ਇੱਕੀ ਇੱਕੀ ਮਾਡਲਾਂ ਦੇ ਟਾਇਰ ਨਾ ਗੰਜੇ ਕੀਤੇ ਪਏ ਨੇ, ਆਹ ਦੇਖ ਲਓ।
ਹੂੰ ਹੂੰ ਉਹਦੇ ਮਾਰਕਾ ਵੀ ਦਿਖਾ ਦੇ ਲੈ, ਪੰਦਰਾਂ ਮਾਡਲ ਮਸ਼ੀਨ ਹੈ, ਨਿਊ ਫਰੈਂਡ ਜਨ ਤੇ।
ਨਿਊ ਫਰੈਂਡ ਜੇ ਪਹਿਲੇ ਨਾ ਪੇਟੀ ਬੰਦ ਹਿੰਨੋ ਇੰਜਣ ਆ ਜੀ।
ਹੂੰ ਓਕੇ।
ਹਾਂਜੀ, ਸਾਰੇ ਟਾਇਰ ਨਾਲ ਦੇ ਆ ਜੀ, ਕੱਲਾ ਕੱਲਾ ਟਾਇਰ ਨਾਲ।
ਦੇਖ
ਵੱਡੇ ਰੂਲੇ ਚ ਆ ਸੋਲਾਂ ਇੰਚ ਚ ਇਹ।
ਬਾਕੀ ਆ ਦੇ ਹੋਰ ਵੀ ਆ ਧਰਮਿਆ, ਆ ਉਗਰ ਦਿਖਾਈ ਲੈ,
ਕਿਤੇ ਟਾਂਕਾ ਨਹੀਂ ਹੈਗਾ ਜੀ ਹਜੇ ਤੱਕ।
ਕਿਤੇ ਟਾਂਕਾ ਨਹੀਂ ਅਗਲਾ, ਸਾਰਾ ਨਾਲ ਦਾ ਰੰਗ ਹੀ ਬੜਾ ਖੜਾ ਜੀ, ਹਨਾ।
ਹਾਂ, ਰੰਗ ਬਹੁਤ ਖੜਾ ਜੀ।
ਹੂੰ
ਇਹ ਪਹਿਲੇ ਘਰ ਦੀ ਚੀਜ਼ ਦਾ ਹੀ ਹੁੰਦਾ ਜੀ, ਸ਼ੈੱਡ ਦੀ ਮਸ਼ੀਨ ਆ ਨਾ ਫਿਰ।
ਇਹ ਤਾਂ ਗੱਲ ਹੈ ਹਨਾ। ਤੇ ਬਾਕੀ ਇਧਰਲੇ ਪਾਸੋਂ ਐਲੀਵੇਟਰ ਦੀ ਕਰਵਾ ਦੇ ਚੈੱਕ ਲੈ, ਕੋਈ ਟੁੱਟ ਭੱਜ ਨਹੀਂ ਤੇ ਜਿੰਨੀ ਸਫਾਈ ਚ ਪਿਆ। ਹੂੰ ਲੈ ਕਰਵਾ ਚੈੱਕ। ਤੇ ਇਹਦੀ ਕੀ ਡਿਮਾਂਡ ਆ ਵੀਰੇ?
ਦਸ ਲੱਖ ਰੁਪਈਆ ਜੀ, ਪੌਣੇ ਦਸ ਦੀ ਦੇ ਦਾਂਗੇ ਜੀ ਇਹ।
ਦਸ ਲੱਖ ਰੁਪਏ। ਚੱਕੋ ਮਿੱਤਰੋ ਬਾਈ, ਪੱਚੀ ਪੱਚੀ ਹਜ਼ਾਰ ਡਿਸਕਾਊਂਟ ਕਰੀ ਜਾਂਦਾ ਅੱਜ ਊਈਂ ਦਿਆਲ ਹੋਇਆ ਹੋਇਆ।
ਹਾਂਜੀ, ਬਾਕੀ ਇਹ ਚ ਕਮੈਨ ਵੀ ਕੱਟ ਲਾਂਗੇ, ਜਿਹੜੀ ਮਰਜ਼ੀ ਹੋਵੇ, ਵੱਡੀ ਹੋਵੇ, ਛੋਟੀ ਹੋਵੇ, ਟਰੈਕਟਰ ਦੀ ਹੋਵੇ, ਜਿਹੜੀ ਮਰਜ਼ੀ ਹੋਵੇ, ਘੱਟ ਰੇਟ ਵਾਲੀ ਹੋਵੇ, ਵੱਧ ਵਾਲੀ ਹੋਵੇ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਜੀ।
ਤੇ ਬਾਕੀ ਇਧਰਲੇ ਪਾਸੇ ਨਾ, ਅੱਛਾ ਜੀ, ਹਾਂ ਕਰ ਦਾਂਗੇ ਆਪਾਂ ਐਡਜਸਟਮੈਂਟ। ਤੇ ਆਹ ਕਟਰ ਖੜੇ ਆ ਬਈ ਹੈਂ,
ਹਾਂਜੀ,
ਤੇ ਧਰਮ ਇਹ ਵੀ ਦਿਖਾ ਦੇ ਲੈ, ਰੀਲਾਂ ਰੂਲਾਂ ਦੀ ਸਫਾਈ ਸਾਰੀ ਦਿਖਾ ਹੈਂ, ਟੈਨਾ ਟੂਨਾ ਕਰਵਾ ਚੈੱਕ, ਬਲੇਡ ਕਰਵਾ।
ਬਾਕੀ ਜਿਹੜੀ ਕਰਤਾਰ ਕਮੈਨ ਆਉਂਦੀ ਆ, ਸਟੀਲੀ ਚਾਦਰ ਚ ਆਉਂਦੀ ਹੈ ਜੀ, ਇਹਦੀ ਚਾਦਰ ਨਹੀਂ ਖਰਾਬ ਹੁੰਦੀ ਹੈਗੀ।
ਹੂੰ ਵੱਡੀ ਗੱਲ ਤਾਂ ਬਈ ਇਹੀ ਹੈ।
ਹੁਣ ਆਹ ਜਿਹੜੀ ਸਾਹਮਣੇ ਤੇਰਾਂ ਮਾਡਲ ਕਮੈਨ ਉਹਦਾ ਕਟਰ ਆਈ ਆ, ਦੇਖੋ ਨਾਲ ਦੇ ਟਾਇਰ ਸੱਤਰ ਪੈਸੇ ਪਏ ਜੀ ਹਜੇ ਤੱਕ। ਤੇਰਾਂ ਮਾਡਲ ਮਸ਼ੀਨ ਦੇ ਤੁਹਾਨੂੰ ਕਿਸੇ ਦੇ ਵੀ ਨਾਲ ਦੇ ਟਾਇਰ ਮਿਲਣੇ।
ਬਿਲਕੁਲ। ਹੂੰ
ਇੱਕ ਤੁਹਾਨੂੰ ਬਾਰਾਂ ਮਾਡਲ ਦਿਖਾਉਂਦੇ ਆ, ਬਾਰਾਂ ਮਾਡਲ ਦੇ ਵੀ ਨਾਲ ਦੇ ਟਾਇਰ ਪਝੱਤਰ ਪੈਸੇ ਹੀ ਕਰਤਾਰ ਦੇ ਆਪਣੀ ਦੇ।
ਹਾਂ ਅੱਛਾ ਜੀ।
ਹਾਂਜੀ, ਆਹ ਸਾਹਮਣੇ ਖੜੀ ਆ ਜੀ।
ਹੂੰ
ਇਹਨਾਂ ਦੋ ਹਜ਼ਾਰ ਬਾਰਾਂ ਚ ਚਾਰ ਪੰਜ ਪੀਸ ਹੀ ਆਏ ਵੀ ਆ ਜੀ ਇਹ।
ਅੱਛਾ, ਆਹ ਆਹ ਬਾਰਾਂ ਮਾਡਲ ਆ ਕਰਤਾਰ।
ਨਾਲ ਦੇ ਟਾਇਰ ਪਝੱਤਰ ਪੈਸੇ ਆ ਜੀ, ਬਠਿੰਡਾ ਨੰਬਰ ਆ ਪਹਿਲੇ ਨਾ
ਆਹ ਕਿੰਨਾ ਮਾਡਲ ਆ ਬਈ ਇਧਰਲੀ?
ਤੇਰਾਂ ਜੀ ਇਹ।
ਦੇਖਦਾ ਮੈਂ ਓਏ ਉਰੇ ਉਰੇ ਆਈ ਇੱਥੇ ਤੇ।
ਨਾਲ ਦੇ ਟਾਇਰ ਹੀ ਇਹਦੇ ਆ ਬਾਈ ਜੀ।
ਇਹ ਬਾਰਾਂ ਮਾਡਲ ਹੈ, ਇਹ ਤੇਰਾਂ ਮਾਡਲ ਹੈ।
ਹਾਂਜੀ
ਇਹ ਐਂ ਲੱਗਦਾ ਜਿਵੇਂ ਇਹ ਸਤਾਰਾਂ ਮਾਡਲ ਹੁੰਦੀ ਘੱਟ ਤੋਂ ਘੱਟ ਜੀ, ਹਨਾ ਬਈ?
ਹਾਂਜੀ, ਕੈਬਨ ਦੇ ਵਿੱਚ ਵੀ ਰੰਗ ਇਹਦੇ ਮੰਨ ਲਓ ਪਝੱਤਰ ਅੱਸੀ ਪਏ ਪਿਆ ਜੀ।
ਦੇਖਦਾ ਮੈਂ ਓਏ, ਆਹ ਤਾਂ ਬਈ ਫਿਰ ਬਾਹਲੀ ਯਾਰ ਬੰਦੇ ਦੀ ਸਾਂਭ ਚ ਰੱਖੀ ਹੋਈ ਹੈ ਹਨਾ।
ਹਾਂਜੀ,
ਕਰਤਾਰ ਚਾਰ ਹਜ਼ਾਰ, ਬਠਿੰਡਾ ਨੰਬਰ ਹੈ ਜੀ ਬਾਕੀ।
ਬਠਿੰਡਾ ਨੰਬਰ ਆ ਪਹਿਲੇ ਨਾ, ਨਾਲ ਦੇ ਟਾਇਰ ਪਝੱਤਰ ਪੈਸੇ ਆ।
ਹੂੰ ਨਾਲ ਦੇ ਟਾਇਰ ਪਝੱਤਰ ਪੈਸੇ।
ਨਾਲ ਦੇ ਟਾਇਰ ਸਾਰੇ ਟਾਇਰ ਉਹ ਪਿਛਲੇ ਵੀ ਚੱਕਰ ਆਏ ਜੀ, ਨਾਲ ਦੇ ਟਾਇਰ ਪਝੱਤਰ ਪੈਸੇ ਆ।
ਅੱਛਾ, ਤੇ ਆਹ ਦੇਖ ਲੈ, ਆਹ ਐਲੀਵੇਟਰ ਦੀ ਸਾਰੀ ਯਾਰ।
ਸਾਰਾ ਰੰਗ ਸਾਰਾ ਰੰਗ ਰੀਜਨਲ ਆ ਜੀ। ਪਹਿਲੇ ਪਾਸੇ ਆਏ ਤੁਹਾਨੂੰ ਵਿਖਾਉਣਾ ਜੀ। ਹਾਰਨਾ ਤੇ ਸੱਤ ਅੱਠ ਹਜ਼ਾਰ ਰੁਪਇਆ ਲੱਗਿਆ ਬਾਈ ਕਮੈਨ ਦੇ, ਬੰਦੇ ਬੰਦੇ ਇੰਨੇ ਸ਼ੌਂਕੀ ਕੋਲੋਂ ਆਈ ਆ।
ਅੱਛਾ
ਬੈਕ ਗੇਅਰ ਤੇ ਹੂਟਰ ਹਾਟਰ ਸਾਰੇ ਚੱਲਦੇ ਆ ਜੀ A to Z।
Okay.
ਹਾਂਜੀ,
ਲੈ ਦੇਖੋ ਧਰਮੇ ਵਿੱਚੋਂ ਕਰਵਾ ਸਾਰਾ, ਝਾਰਨਾ ਝੂਰਨਾ ਸਟਾਵ ਵਾਲੇ ਗੁੱਟ ਕੇ ਕੱਢ ਕੇ ਸਾਰੇ।
ਸਾਰਾ ਨਵਾਂ ਹੀ ਪਿਆ ਜੀ ਸਮਾਨ।
ਹੂੰ
ਛੇ ਟਾਇਰ ਨਾਲ ਦੇ ਪਝੱਤਰ ਪੈਸੇ, ਬਾਰਾਂ ਮਾਡਲ ਪਹਿਲੇ ਨਾ ਜੀ, ਪੇਟੀ ਵਨ ਇੰਜਨ।
ਓਕੇ, ਪੇਟੀ ਬੰਦ ਇੰਜਨ।
ਹਾਂਜੀ,
ਤੇ ਬਾਕੀ ਕੰਡੀਸ਼ਨ ਦੀ ਬਾਹਲੀ ਸਾਫ ਪਈ ਆ ਬਈ ਤਾਂ ਨਜਾਇਜ਼ ਹੀ ਹਨਾ।
ਬਾਦੀ ਸਾਹਿਬ ਆਈ। ਹਾਂ ਜੀ, ਹਜੇ ਪਹਿਲੇ ਘਰੋਂ ਹੀ ਐਸਐਮਐਸ ਵਾਲਾ ਹਜੇ ਤੱਕ ਕੋਈ ਸੱਲ ਨਹੀਂ ਵੱਜਿਆ ਤੇ ਨਹੀਂ ਆਹ ਥਾਂ ਦੇ ਐਸਐਮਐਸ ਲਾ ਕੇ ਨਾ ਬਹੁਤ ਸੱਲ ਵੱਜੇ ਪਏ ਹੁੰਦੇ ਆ ਜੀ, ਹਜੇ ਤੱਕ ਇੱਕ ਸੱਲ ਵੀ ਨਹੀਂ ਵੱਜਿਆ ਐਸਐਮਐਸ ਵਾਲਾ।
ਹਾਂ ਦੇਖੋ ਧਰਮੇ ਉਰੇ ਆ ਆ ਇੱਥੇ ਬਾਈ ਕਹਿੰਦਾ ਐਸਐਮਐਸ ਲੱਗਿਆ ਹੁੰਦਾ, ਕੋਈ ਛੱਲ ਨਹੀਂ ਲੱਗਿਆ ਹੋਇਆ ਹਨਾ।
ਹਾਂਜੀ, ਛੱਤ ਤੇ ਵੀ ਰੰਗ ਇੰਨਾ ਹੀ ਪਿਆ ਜੀ, ਸ਼ੈੱਡ ਦੀ ਮਸ਼ੀਨ ਆ।
ਅੱਛਾ ਜੀ,
ਹਾਂਜੀ, ਕੈਬਨ ਦੇ ਵਿੱਚ ਚੜ੍ਹ ਕੇ ਦਿਖਾ ਦੇ ਬਈ, ਕੈਬਨ ਦੇ ਜਿਹੜੇ ਫਰਸ਼ ਆਪਣੇ ਮੰਨ ਲਾ ਜਿਹੜੇ ਪੈਰ ਹੁੰਦੇ ਨੇ, ਪੈਰਾਂ ਦੀ ਥਾਂ ਤੇ ਫੁੱਲ ਰੰਗ ਪਿਆ ਦੇ।
ਧਰਮੇ ਉੱਪਰ ਵੀ ਜਾਲ ਪਏ, ਸਾਰੀ ਦਿਖਾ ਕੇ ਆਉਣੇ ਆ ਇਹਦੀ ਕੁਆਲਿਟੀ ਨਾ ਮਸ਼ੀਨ ਦੀ। ਲੰਘ ਚੱਲ ਲੰਘ ਚੱਲ ਗਾਹਾਂ।
ਮੜਾ ਇੰਜਣ ਵੀ ਦਿਖਾਓ, ਇੰਜਣ ਤੇ ਨਾਲ ਦਾ ਰੰਗ ਨੱਬੇ ਪੈਸੇ ਪਿਆ ਜੀ ਇੰਜਣ ਤੇ ਹਜੇ।
ਦੇਖ ਸਾਰਾ ਨਾਲ ਦਾ ਰੰਗ ਪਿਆ ਬਾਈ, ਕਹਿੰਦਾ ਨੱਬੇ ਪੈਸੇ ਪਿਆ, ਸਹੀ ਗੱਲ ਆ।
ਸ਼ੀਲਡ ਆ ਭੱਟੀ ਸਾਹਿਬ ਇੰਜਣ ਇਹਦਾ ਹਜੇ ਤੱਕ।
ਹੂੰ ਇਧਰੋਂ ਛਤਰੀ ਦਿਖਾ ਲਾ, ਇੱਥੋਂ ਦਿਖਾ। ਹਾਂ ਲੈ ਵਿੱਚੋਂ ਵੀ ਕਰਵਾ ਦੇ ਚੈੱਕ, ਪਈ ਨਾ ਜਮਾ ਸਾਫ ਬਈ। ਜਿਹੜੇ ਹਿਸਾਬ ਨਾਲ ਇਹਦੀ ਕੰਡੀਸ਼ਨ ਆ ਵੀ ਬਾਰਾਂ ਮਾਡਲ ਹਨਾ ਯਾਰ, ਇਹ ਤਾਂ ਬਹੁਤ ਸਾਂਭੀ ਹੋਈ ਆ।
ਹਾਂਜੀ, ਵੀਹ ਮਾਡਲ ਵਰਗੀ ਪਈ ਆ ਜੀ।
ਹੂੰ
ਵੀਹ ਮਾਡਲ ਆਮ ਮਸ਼ੀਨ ਇੰਨੀ ਸਾਫ਼ ਨਹੀਂ ਹੁੰਦੀ ਹੈਗੀ।
ਤੇ ਉਰੇ ਆ ਜਾ ਲੈ ਬਾਕੀ ਸਾਰੇ ਆ ਫਰਸ਼ ਫੁਰਸ਼ ਦਾ ਰੰਗ ਕਰਵਾ ਚੈੱਕ ਲੈ, ਸਾਰਾ ਕੰਪਨੀ ਦਾ।
ਪਰਸੋਂ ਦਾ ਰੰਗ ਨਵਾਂ ਪਿਆ ਜੀ ਜਮਾ।
ਹੂੰ ਦੇਖ ਜਮਾ ਹੀ ਯਾਰ ਨਵੀਂ ਮਸ਼ੀਨ ਪਈ ਆ
ਭੱਟੀ ਸਾਹਿਬ ਸੰਦ ਆਪਣੀ ਆਦਤ ਆਪਾਂ ਸੋਹਣਾ ਲੈਂਦੇ ਆ।
ਬਈ। ਚਾਹੀਦਾ ਵੀ ਪਤਾ ਗੱਲ ਕੀ ਆ।
ਚਾਰ ਮਸ਼ੀਨਾਂ ਬਾਰਾਂ ਮਾਡਲ ਤੋਂ ਪੰਦਰਾਂ ਮਾਡਲ ਤੱਕ ਖੜੀਆਂ, ਚਾਰਾਂ ਦੇ ਟਾਇਰ ਨਾਲ ਦੇ ਆਪਣੇ।
ਅੱਛਾ ਜੀ,
ਹਾਂਜੀ, ਲੋਕਾਂ ਨੇ ਇੱਕੀ ਇੱਕੀ ਮਾਡਲਾਂ ਦੇ ਬਦਲੇ ਪਾਏ ਹੁੰਦੇ ਆ ਵਿੱਚ ਵਿੱਚ ਜੀ।
ਗੱਲ ਗੁਰਮੀਤ ਇਹ ਆ ਬਈ ਚੰਗੀ ਚੀਜ਼ ਦਾ ਨਾ ਗਾਹਕ ਹੈ ਹਨਾ,
ਹਾਂ, ਗਾਹਕ ਆ ਕੇ ਸ਼ੌਕੀਨ ਗਾਹਕ ਰੇਟ ਭਰਦਾ ਜੀ। ਅਗਲਾ ਅਗਲਾ ਹੁਣ ਫੋਨ ਆਉਂਦਾ ਬਾਈ ਲੋਕਲ ਚੱਲੀ ਲੈਣੀ ਆ, ਆਪਾਂ ਕਹਿੰਦੇ ਆ ਜਾ ਬਾਈ ਕੋਈ ਚੱਕਰ ਨਹੀਂ, ਪਰ ਤੈਨੂੰ ਜਿਹੜਾ ਰੇਟ ਭਰਨਾ ਪਊਗਾ ਲੋਕਲ ਚੱਲੀ ਮਸ਼ੀਨ ਮਿਲ ਜੂ ਤੈਨੂੰ ਹਨਾ।
ਭਰਦਾ ਜੀ, ਬਿਲਕੁਲ ਭਰਦਾ। ਹੂੰ ਆ ਜਾ, ਸਹੀ ਗੱਲ ਹੈ ਬਿਲਕੁਲ।
ਸਕਰੋੜ ਵੇਖੋ ਭੱਟੀ ਸਾਹਿਬ, ਨਾਲ ਦੇ ਸਕਰੋੜ ਆ ਬਾਰਾਂ ਮਾਡਲ ਦੇ ਅਜੇ ਤੱਕ।
ਅੱਛਾ
ਹਾਂ, ਬਸ ਇਹਨੂੰ ਹੀ ਚੱਲੀ ਆ ਸਿਰਫ।
ਹੂੰ ਕੱਲੇ ਫੱਟੀਆਂ ਚੀਜ਼ ਹੋਈਆਂ ਹੋਈਆਂ ਨੇ ਬਈ ਹਨਾ ਦੀਆਂ
ਹਾਂ, ਉਹ ਵੀ ਫੱਟੀ ਤੁਸੀਂ ਐਂ ਦੇਖੋ, ਕੋਈ ਫੱਟੀ ਵਿੰਗੀ, ਕੋਈ ਚਾਦਰ ਖੜੀ ਦੇਖੋ, ਸਾਰਾ ਉਵੇਂ ਪਿਆ ਜੀ ਜਮਾ।
ਜਮੇ ਸੂਤ ਭਰ ਵੀ ਨਹੀਂ ਕੋਈ ਉੱਚੀ ਨੀਵੀਂ ਹੈਗੀ, ਇਹ ਵੀ ਦੇਖੋ ਵੀ ਕੋਈ ਬੈਂਡ ਹੋਈ ਹੋਵੇ ਵਿਚਾਲੋਂ, ਕੋਈ ਚੱਕਰ ਨਹੀਂ ਹੈ ਨਾ।
ਹਾਂਜੀ, ਮਤਲਬ ਹੀ ਨਹੀਂ ਕੋਈ।
ਐ ਪਈਆਂ ਨੇ ਗਜਾਂ ਵਾਂਗੂ ਜਮਾਂ ਸਿੱਧੀਆਂ।
ਬਾਕੀ ਕਮਾਏ ਦੇ ਨਾ, ਬਾਕੀ ਆਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਜੀ, ਜਿਹੜੀਆਂ ਕਮਾਈਆਂ ਜ਼ਿਆਦਾ ਚੱਲੀਆਂ ਤੇ ਪੱਤੀਆਂ ਪੁੱਤੀਆਂ ਲੱਗੀਆਂ ਪਈਆਂ ਨੇ। ਆਹ ਚੀਜ਼ਾਂ ਦੇਖ ਲਓ ਉਵੇਂ ਪਈਆਂ, ਹਜੇ ਤੱਕ ਅੱਧਾ ਰੰਗ ਵੀ ਨਾਲ ਦਾ ਪਿਆ।
ਠੀਕ ਹੈ, ਸਹੀ ਗੱਲ ਆ ਬਾਈ। ਹੂੰ ਤੇ ਬਾਕੀ ਅੰਦਰੋਂ ਧਰਮਿਆ ਸਾਰੀ ਕਰਵਾ ਚੱਕ ਲੈ ਦੇਖ। ਹਾਂ ਹਾਰਨ ਹੂਰਨ ਉਹ ਪੈਣੇ।
ਹਾਰਨ ਸਾਰੇ ਲੱਗੇ ਆਏ ਗੋਲੂ ਮੜੇ ਚਲਾ ਕੇ ਰਖਾਈ ਸਟਾਰਟ ਕਰਕੇ। ਹਾਰਨ ਇਹਦੇ ਘੱਟੋ ਘੱਟ ਨਾ ਮੰਨ ਲਓ ਜਾਣੀ ਅੱਠ ਪੀਪੜੀਆਂ ਦਾ ਹਾਰਨ ਆ ਜੀ ਇਹਦੇ।
ਹਾਂਜੀ ਅੱਛਾ
ਬੈਕ ਗਿਆ ਤੇ ਅੱਡ ਹੂਟਰ ਲੱਗਿਆ ਵੀ ਇੰਨੇ ਸ਼ੌਂਕੀ ਬੰਦਾ।
ਅੱਛਾ ਜੀ।
ਹੁਣ ਆਮ ਕੋਈ ਵੀ ਬੰਦਾ ਕਮੈਨ ਸੇਲ ਕਰਦਾ ਨਾ, ਅਗਲਾ ਕੱਲੀ ਕੱਲੀ ਚੀਜ਼ ਖੋਲ ਲੈਂਦਾ ਜੀ, ਪਰ ਇਹਦਾ ਕੁਝ ਨਹੀਂ ਖੋਲਿਆ ਅੱਜ ਤੱਕ ਬੰਦੇ ਨੇ।
ਹੂੰ ਹੂੰ ਬਿਲਕੁਲ ਖੋਲਦਾ ਹੀ, ਸਹੀ ਗੱਲ ਆ। ਹੂੰ ਦੇਖ ਸਟਾਰਟਿੰਗ
ਪਹਿਲਾਂ ਪਹਿਲਾਂ ਬੈਕ ਗੇਅਰ ਵਾਲਾ ਪਾ ਕੇ ਦਿਖਾ ਦੇ
ਦੇਖ।
ਕਿਉਂ ਚੱਲਦੇ ਆ ਜੀ ਹੂਟਰ।
ਹਾਂ
ਹੁਣ ਦੂਜੇ ਮਾਰ ਕੇ
ਮਾਰੀ। ਹਾਂ ਹਾਂ ਵਾਹ ਜਮਨਾ ਵਾਹ ਵੀਰੇ, ਓਕੇ ਕਰ ਦਿਓ, ਬੰਦ ਕਰ ਦਿਓ।
ਗਿਆਰਾਂ ਵਜੇ ਦੇ ਹਾਰਨ ਲੱਗੇ ਜੀ ਇਹਦੇ।
ਅੱਛਾ ਗਿਆਰਾਂ ਬਾਜਾਂ ਕੱਢਦੇ ਆ, ਗਿਆਰਾਂ ਬਾਜਾਂ ਕੱਢਦੇ ਨੇ।
ਹਾਂਜੀ, ਬੈਕ ਗੇਅਰ ਤੇ ਅੱਡ ਹੂਟਰ ਲੱਗਿਆ ਜੀ।
ਹਾਂ
ਬੰਦੇ ਸ਼ੌਂਕ ਕੋਲੋਂ ਆਈ ਆ, ਬੰਦੇ ਨੇ ਜਮਾ ਨਵੀਂ ਪ੍ਰੀਤ ਕਢਾਈ ਆ ਜੀ।
ਹੂੰ
ਉਹ ਕਹਿੰਦਾ ਮੈਂ ਇੱਕ ਚੀਜ਼ ਵੀ ਨਹੀਂ ਖੋਲਣੀ ਹੈਗੀ।
ਅੱਛਾ
ਪੱਖਾ ਪੁੱਖਾ ਵੀ ਛੱਤ ਚੋਂ ਮੈਂ ਸੀਸੇ ਸੂਸੇ ਸਾਰੇ ਲੱਗਿਆ, ਬੰਦਾ ਬਾਹਲਾ ਸ਼ੌਂਕੀ ਸੀਗਾ ਜੀ।
ਸਹੀ ਗੱਲ ਐ, ਘੋੜੇ ਵਾਂਗੂ ਪੂਰੀ ਸ਼ਿੰਗਾਰੀ ਹੋਈ ਐ।
ਹਾਂ ਹਾਂ, ਜਮਾ ਸ਼ਿੰਗਾਰੀ।
ਹਾਰਨ ਵੀ ਉਦਾਂ ਜਿਵੇਂ ਏਜੰਸੀ ਚੋਂ ਨੀ ਘੋੜਾ ਨਿਕਲਦਾ ਹੁੰਦਾ, ਉਹੀ ਹਾਰਨ ਨੇ ਹੈ।
ਹਾਂਜੀ ਹਾਂਜੀ,
ਧਰਮ ਸਾਈਡ ਕ੍ਰਾਸ ਨਾ ਦੇਖ ਕਰਵਾ ਦੇ ਚੈੱਕ, ਪੱਖੀ ਪੁੱਖੀ ਡਰਾਈਵਰ ਨੂੰ ਪੂਰੀ ਵਧੀਆ ਲੱਗੀ ਹੋਈ ਐ।
ਪੂਰੀ ਵਧੀਆ ਜੀ।
ਬਾਕੀ ਹੋਰ ਦੇਖਾ ਆ ਗੇਅਰ ਲੀਵਰਾਂ ਤੇ ਸਾਰੇ ਦੇਖਾ ਕਿਵੇਂ ਕੱਪੜਾ ਕੁੱਪੜਾ ਚੜਿਆ ਹੋਇਆ।
ਹਾਂ, ਸਾਰੇ ਬੂਟ ਲੱਗੇ ਆ ਜੀ।
ਹੂੰ ਵੀ ਬਹੁਤ ਸ਼ੌਂਕ ਨਾਲ ਰੱਖੀ ਹੋਈ ਆ।
ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ ਜੀ।
ਇਹ ਇਹਦੀ ਡਿਮਾਂਡ ਕੀ ਰੱਖੀ ਆ ਬਾਈ?
ਇਹਦੀ ਡਿਮਾਂਡ ਦਸ ਲੱਖ ਰੁਪਈਆ ਜੀ, ਪੌਣੇ ਦਸ ਦੀ ਦੇ ਦਾਂ।
ਦਸ ਲੱਖ, ਮਾਡਲ ਬਾਰਾਂ।
ਹਾਂਜੀ, ਬਾਰਾਂ ਮਾਡਲ ਆ, ਪਹਿਲੇ ਨਾ ਜੀ, ਹਜੇ ਤੱਕ ਨਾਲ ਦੇ ਟਾਇਰ ਆ ਸਾਰੇ, ਸਾਰੀ ਰੰਗ ਦੀ ਰੀਜਨਲ ਆ, ਕਿਤੇ ਕਲਮ ਨਹੀਂ ਲੱਗੀ ਜੀ।
ਓਕੇ, ਠੀਕ ਆ, ਓਕੇ ਓਕੇ। ਇਹਦਾ ਤਾਂ ਮੈਂ ਕਹਿੰਦਾ ਕੋਈ ਰਿਪੇਅਰ ਪੂਰ ਤੇ ਤਾਂ ਹੋਣੀ ਨਹੀਂ ਯਾਰ ਖਰਚਾ ਜੰਮੀ ਬਾਈ, ਹਨਾ?
ਨਾ ਜੀ, ਇਹਦਾ ਨਵੀਂ ਵਰਗੀ ਪਈ ਆ, ਤੁਸੀਂ ਅੱਗੋਂ ਫੀਡਰ ਤੋਂ ਹੀ ਦੇਖ ਲਓ, ਜਿਹਦੇ ਸਕਰੋਟ ਨਹੀਂ ਹਜੇ ਤੱਕ ਘਸੇ ਜੀ, ਉਹਦੀ ਰਿਪੇਅਰ ਕਿੱਥੇ ਪੈ ਜੂ ਮਸ਼ੀਨ ਦੀ।
ਹਾਂ, ਹੂੰ, ਸਹੀ ਗੱਲ ਆ।
ਬਾਕੀ ਇਹਦੇ ਸਪਾਈਕਾਂ ਲਵਾਉਣ ਦੀ ਕੋਈ ਲੋੜ ਨਹੀਂ ਹੈਗੀ, ਸਪਾਈਕਾਂ ਚੱਕਰਾਂ ਵਾਲਾ ਸਪਾਈਕਾਂ ਇਹਦੀਆਂ ਜਮਾਂ ਨਵੀਆਂ ਹੀ ਸਾਰੀਆਂ, ਕੋਈ ਸਪਾਈਕ ਨਹੀਂ ਲੱਗਦੀ ਹੈਗੀ।
ਅੱਛਾ, ਹੂੰ,
ਝੋਨੇ ਤੇ ਇਕੱਲਾ ਡਰਮ ਬਦਲ ਕੇ ਚੱਲ ਜੂ। ਆਹ ਦੇਖੋ, ਨਹੀਂ ਇਹਨਾਂ ਥਾਵਾਂ 'ਚ ਨਾ ਆਮ ਲੰਮੇ ਟੋਏ ਪੈ ਜਾਂਦੇ ਤੇ ਕੋਈ ਟੋਆ ਨਹੀਂ ਹੈਗਾ ਜੀ, ਆਹ ਸਾਫ਼ ਪਈਆਂ ਸਰ।
ਸਹੀ ਗੱਲ ਆ। ਦੇ ਲੈ ਪ੍ਰੋਪਰ ਦਾ ਪ੍ਰੋਪਰ ਮਾਲ ਖੜਾ ਆ, ਸਾਰਾ ਮਟੀਰੀਅਲ ਉਵੇਂ ਖੜਾ, ਕੋਈ ਘਾਸੇ ਨਹੀਂ ਪਈਆਂ ਹੋਈਆਂ ਹਨਾ।
ਹਾਂ ਜੀ, ਬਹੁਤ ਚੰਗੀ ਪਾਰਟੀ ਕੋਲੋਂ ਆਈ ਹੈ ਜੀ ਇਹ।
ਆ ਇਹਦਾ ਕੱਟ ਰਹੇ ਬਾਰਾਂ ਮਾਡਲ ਦਾ,
ਹਾਂਜੀ, ਇਸੇ ਦਾ ਕਟਰ ਆਹ ਕੰਪਨੀ ਦੇ ਟਾਇਰ ਦੇਖ ਲਓ ਜੀ, ਨਾਲ ਦੇ ਟਾਇਰ ਪਝੱਤਰ ਪੈਸੇ ਇਹਦੇ ਪਏ ਆ,
ਉਹ ਦੇ ਲੈ, ਇਹ ਤਾਂ ਬਈ ਜਮੀ ਨਹੀਂ ਚੱਲੀ ਹੋਈ ਯਾਰ ਹਨਾ।
ਬਹੁਤ ਘੱਟ ਚੱਲੀ ਹੈ ਜੀ। ਬਾਕੀ ਆਹ ਚੀਜ਼ਾਂ ਨਾ ਆਮ ਲੋਕਾਂ ਨੇ ਉਹ ਪੰਗਾ ਉਹਨੇ ਜਮਾਂ ਉਵੇਂ ਪੰਗਾ ਹੀ ਦੇਖ ਲਓ।
ਹੂੰ, ਸਹੀ ਗੱਲ ਆ, ਦੇਖ ਲੈ। ਤੇ ਉਹ ਕਟਰ ਕਿਹੜੀ ਮਸ਼ੀਨ ਦਾ ਬਈ ਇਧਰਲਾ?
ਉਹ ਵੀ ਕਟਰ ਦਿਖਾਉਂਦੇ ਆ, ਉਹ ਕਟਰ ਆ ਕਮੈਨ ਦਾ ਜੀ।
ਅੱਛਾ, ਉਹਦਾ ਇਹ ਤੇਰਾਂ ਦਾ ਜਿਹੜੀ।
ਹਾਂ, ਵਿਸ਼ਾਲ ਤੇਰਾਂ ਮਾਡਲ ਆ ਜੀ, ਸੈਕੰਡ ਓਨਰ ਆ, ਨਾਲ ਦੇ ਟਾਇਰ ਹੀ ਇਹਦੇ ਆ ਸਾਰੇ ਭੱਟੀ ਸਾਹਿਬ,
ਹੂੰ ਜੀ, ਤੇਰਾਂ ਮਾਡਲ ਨਾਲ ਦੇ ਢੇਰੇ ਦੇ ਨੇ।
ਨਾਲ ਦੇ ਟਾਇਰ ਛੀਏ ਇਹਦੇ ਆ।
ਕੰਡੀਸ਼ਨ ਦੀ ਵੀ ਸਾਰੀ ਓਰੀਜਨਲ ਹੀ ਹੈ ਬਈ ਇਹ।
ਹਾਂਜੀ, ਸਟਾਰ ਵਾਕਰਾਂ ਦੇ ਨਾਲ ਦਾ ਰੰਗ ਅੱਸੀ ਪੈਸੇ ਵਿਆਹ ਹਜੇ ਤੱਕ ਕੋਈ ਸਟਾਰ ਵਾਕਰ ਚੇਂਜ ਨਹੀਂ ਹੈਗਾ ਜੀ।
ਅੱਛਾ, ਕਰ ਮੈਂ ਦੂਰ ਹੋ ਕੇ ਥੋੜਾ ਜਿਹਾ ਕਰਵਾ ਦੇਖ ਚੈੱਕ।
ਆਹ ਦੇਖ ਲਓ ਸਟਾਰ ਵਾਕਰਾਂ ਦੇ ਵੇਖੋ ਜੀ, ਨਾਲ ਦਾ ਰੰਗ ਅੱਸੀ ਪੈਸੇ ਵਿਆਹ ਹਜੇ ਤੱਕ। ਲਓ, ਕਿਸੇ ਸਟਾਰ ਵਾਕਰ ਦੇ ਕੋਈ ਟਾਂਕਾ ਨਹੀਂ, ਕੋਈ ਝਰੀਟ ਨਹੀਂ ਹੈਗੀ।
ਸਹੀ ਗੱਲ ਆ।
ਕਰਿੰਕਾਂ ਦਾ ਜੋੜਾ ਨਵਾਂ ਪਿਆ ਵਾ, ਸੀਫਾਂ ਨਵੀਆਂ ਜੀ।
ਹੂੰ ਜੀ,
ਤੇ ਹਜੇ ਤੱਕ ਇਹਦੇ ਵੀ ਨਹੀਂ ਐਸਐਮਐਸ ਲੱਗਿਆ ਭੱਟੀ ਸਾਹਿਬ, ਤੇਰਾਂ ਮਾਡਲ ਮਸ਼ੀਨ ਦਾ ਹਜੇ ਤੱਕ ਐਸਐਮਐਸ ਕੋਈ ਸਾਲ ਨਹੀਂ ਵੱਜਿਆ ਹੈਗਾ।
ਸਹੀ ਗੱਲ ਹੈ ਹਨਾ।
ਹਾਂ, ਸਾਰੀ ਜੈਨੂਅਨ ਆ। ਆਹ ਟਾਇਰ ਵੀ ਨਾਲ ਦੇ, ਛੀਏ ਨਾਲ ਦੇ ਆ।
ਹੂੰ,
ਇੱਕ ਇਹਦੇ ਇੱਕ ਜਿਹੜਾ ਦਾ ਕਟਰ ਦੀ ਹੋਰ ਫੈਸਿਲਿਟੀ ਹੈ ਜੀ, ਪੰਜ ਗੇਅਰ ਦੀ ਮਸ਼ੀਨ ਆ ਇਹ।
ਹਾਂਜੀ ਜੀ,
ਕਟਰ ਦੇ ਨਾ ਇਹਦੇ ਸੋਲਾਂ ਇੰਚੀ ਵੱਡਾ ਰੂਲਾ ਪਿਆ ਵਾ ਜੀ, ਤੇ ਕਟਰ ਦੀ ਚਾਦਰ ਜਮਾ ਨਵੀਂ ਲੱਗੀ ਵੀ ਆ।
ਹੂੰ,
ਜੇ ਅੱਜ ਆਪਾਂ ਰੂਲਾ ਪਵਾ ਕੇ ਚਾਦਰ ਲਵਾਉਂਦੇ ਆ, ਪੰਜਾਹ ਹਜ਼ਾਰ ਰੁਪਇਆ ਲੱਗਦਾ ਜੀ ਅੱਜ।
ਅੱਛਾ, ਹਾਂਜੀ, ਪੰਜਾਹ ਹਜ਼ਾਰ ਰੁਪਈਆ।
ਹਾਂਜੀ
ਓਕੇ, ਇਹ ਇਹਦਾ ਕਟਰ ਉਹ ਖੜਾ ਹੈ।
ਹਾਂਜੀ, ਉਹ ਸਿਰੇ ਵਾਲਾ ਕਟਰ ਆਜੋ ਦਿਖਾਉਂਦਾ ਜੀ।
ਲੈ ਆਪਾਂ ਕਟਰ ਵੀ ਦੇਖ ਲਈ, ਫੇਰ ਪੁੱਛਾਂਗੇ ਬਾਈ ਤੋਂ ਰੇਟ ਆਪਾਂ ਇਹਦਾ।
ਕਟਰ ਦੇ, ਹਾਂ, ਕਟਰ ਦੇ ਪਹਿਲਾਂ ਟਾਇਰ ਚੈੱਕ ਕਰਾਓ ਜੀ। ਟਾਇਰ ਵੇਖੋ ਤੇਰਾਂ ਮਾਡਲ ਦੇ ਵੀ ਨਾਲ ਦੇ ਟਾਇਰ ਪਝੱਤਰ ਪੈਸੇ ਦੇ ਪਏ ਜੀ, ਸਾਰੇ ਨਾਲ ਦੇ।
ਸਹੀ ਗੱਲ ਹੈ, ਟਾਇਰ ਇਹਦੇ ਵੀ ਨਾਲ ਦੀ ਪਏ ਨੇ।
ਬਾਕੀ ਦੋ ਸ਼ਾਫਟਾਂ ਵੀ ਇਹਦੇ ਨਾਲ ਹੈਗੀਆਂ ਜੀ, ਆਹ ਪੰਗਾ ਦੋ ਸ਼ਾਫਟਾਂ ਨਾਲ ਆ।
ਅੱਛਾ ਜੀ, ਓਕੇ ਓਕੇ ਓਕੇ।
ਵੱਡਾ ਰੂਲਾ ਅੱਜ ਆਪਾਂ ਪਾਉਣਾ ਜੀ ਬੱਤੀ ਹਜ਼ਾਰ ਰੁਪਏ ਚ ਪੈਂਦਾ ਤੇ ਪਿਆ ਵਾ ਉਹ ਸੋਲਾਂ ਇੰਚੀ ਰੂਲਾ ਨਵਾਂ ਪਾਇਆ ਹੋਇਆ, ਕਿਉਂਕਿ ਜਿਹੜਾ ਡਿੱਗਾ ਝੋਨਾ ਹੁੰਦਾ ਨਾ ਚੌਦਾਂ ਇੰਚੀ ਰੂਲੇ 'ਚ ਬਹੁਤ ਦਿੱਕਤ ਆਉਂਦੀ ਹੈ ਜੀ।
ਹੂੰ, ਨਵੀਂ ਪਿਆ ਹੋਇਆ ਇਹ। ਹਾਂ, ਠੀਕ ਆ,
ਇਹਦੇ ਸੋਲਾਂ ਇੰਚੀ ਰੂਲਾ ਪਿਆ ਵਾ, ਕਟਰ ਦੀ ਚਾਦਰ ਜਮਾ ਨਵੀਂ ਲੱਗੀ ਹੈ, ਪੰਜਾਹ ਹਜ਼ਾਰ ਰੁਪਇਆ ਕਟਰ ਤੇ ਲੱਗਿਆ ਵਾ ਸਪੈਸ਼ਲ ਜੀ।
ਠੀਕ ਹੈ।
ਹਾਂਜੀ
ਹਾਂ, ਪੰਜਾਹ ਹਜ਼ਾਰ ਤਾਂ ਮੇਨ ਆਹੀ ਖਰਚਾ ਕੱਢਦੀ ਆਪਾਂ ਵੀ ਇਹਦਾ ਕੰਮ ਤਾਂ ਹੋਏ ਪਿਆ ਹਨਾ।
ਹਾਂਜੀ ਹਾਂਜੀ ਹਾਂਜੀ, ਹੋਇਆ ਵਾ ਜਮਾ ਓਕੇ ਹੈ ਜੀ,
ਬਾਕੀ ਉਦਾਂ ਟੈਨਾਂ ਟੂਨਾਂ ਸਾਰੀਆਂ ਸਾਫ ਪਈਆਂ ਨੇ, ਕੋਈ ਚੇਂਜ ਕਰਨ ਦੀ ਲੋੜ ਨਹੀਂ।
ਸਾਰੀਆਂ ਸਾਫ ਪਈਆਂ। ਹਾਂਜੀ,
ਤੇ ਇਹਦੀ ਕੀ ਡਿਮਾਂਡ ਰਹੂ ਬਈ?
ਇਹਦੀ ਭੱਟੀ ਸਾਹਿਬ ਡਿਮਾਂਡ ਕਰਦੇ ਆਪਾਂ ਗਿਆਰਾਂ ਲੱਖ ਪਝੱਤਰ ਹਜ਼ਾਰ ਰੁਪਿਆ ਤੇ ਪੱਚੀ ਹਜ਼ਾਰ ਡਿਸਕਾਊਂਟ ਕਰਕੇ ਸਾਢੇ ਗਿਆਰਾਂ ਦੀ ਛੱਡ ਦਾਂਗੇ।
ਹਾਂਜੀ, ਸਾਢੇ ਗਿਆਰਾਂ ਲੱਖ ਦੀ ਦਵਾਂਗੇ।
ਹਾਂਜੀ,
ਤੇ ਲੈ ਮਿੱਤਰੋ, ਜੇ ਕਿਸੇ ਸੱਜਣ ਨੇ ਮਸ਼ੀਨ ਖਰੀਦਣੀ ਹੁੰਦੀ ਹੈ ਨਾ ਕੋਈ ਵੀ ਪੂਰੀ ਫੁੱਲ ਗਾਰੰਟੀ ਵਾਲੀ, ਹਾਂ, ਲੋਨ ਬਾਈ ਕਰਵਾ ਦਿੰਦਾ ਹੈ।
ਲੋਨ ਦੀ ਫੈਸਿਲਿਟੀ ਹੈ ਜੀ।
ਤੇ ਹੁਣ ਤੁਹਾਨੂੰ ਤੇਲ ਫੂਕ ਕੇ ਬਾਹਲਾ ਕਿਤੇ ਪੰਜਾਬ ਨੂੰ ਕਿਤੇ ਹਰਿਆਣੇ ਨੂੰ ਭੱਜਣ ਦੀ ਲੋੜ ਨਹੀਂ, ਸਿੱਧੇ ਹੀ ਉਰੇ ਆ ਜਿਓ। ਇੱਕ ਨਹੀਂ ਪਸੰਦ ਆਊ ਦੂਜੀ ਖੜੀ ਹੈ, ਦੂਜੀ ਨਹੀਂ ਆਊ ਤੀਜੀ ਖੜੀ ਹੈ, ਯਾਨੀ ਕਿ ਬਾਰਾਂ ਤੇਰਾਂ ਮਸ਼ੀਨਾਂ ਬਾਈ ਕਹਿੰਦਾ ਆਪਣੇ ਲਵੇ ਹਰ ਵਕਤ ਹੀ ਖੜੀਆਂ ਰਹਿੰਦੀਆਂ ਨੇ। ਮੌਕੇ ਤੇ ਆ ਕੇ ਬਾਈ ਕਿਰਾਏ ਤੇ ਵੀ ਆਪਾਂ ਦੇ ਦਿੰਦੇ ਹਾਂ ਨਾ,
ਕ- ਕਿਰਾਏ ਤੇ ਵੀ ਦਿੰਦੇ ਆ, ਲੋਨ ਦੀ ਫੈਸਿਲਿਟੀ ਆ ਵੀ ਵੱਡੀ ਮਸ਼ੀਨ 'ਚ ਆਪਾਂ ਛੋਟੀ ਟਰੈਕਟਰ ਵੀ ਕੱਟ ਲੈਂਦੇ, ਟਰੈਕਟਰ 'ਚ ਆਪਾਂ ਵੱਡੀ ਵੀ ਕੱਟ ਲੈਂਦੇ ਆ, ਤੇ ਉੱਚੇ ਮਾਡਲ 'ਚ ਨੀਵਾਂ ਮਾਡਲ ਵੀ ਕੱਟ ਲੈਂਦੇ ਆ, ਨੀਵੇਂ ਮਾਡਲ 'ਚ ਉੱਚਾ ਮਾਡਲ ਵੀ ਕੱਟ ਲੈਂਦੇ ਆ।
ਵੱਡੀ ਵੀ ਵੇਚ ਦਿੰਦੇ ਆ। ਠੀਕ ਹੈ ਜੀ। ਤੇ ਬਾਈ ਆਪਣਾ ਜਿਹੜਾ dyarpura mirza ਪਿੰਡ ਪੈ ਗਿਆ,
ਜ਼ਿਲ੍ਹਾ ਬਠਿੰਡਾ ਜੀ, ਸ਼ਹਿਰ ਕੋਲੇ ਭਗਤਾ ਭਾਈ।
ਅੱਛਾ,
ਭਗਤਾ ਭਾਈ ਵੀ ਉਹਨਾਂ, ਭਾਈ ਰੂਪਾ ਵੀ ਉਹਨਾਂ ਆਪਾਂ ਨੂੰ।
ਇੱਥੋਂ ਕਿੰਨਾ ਦੂਰ ਹੈ ਭਗਤਾ ਭਾਈ?
ਭਗਤਾ ਭਾਈ ਦਸ ਆ, ਭਾਈ ਰੂਪਾ ਵੀ ਦਸ ਆ ਜੀ।
ਭਾਈ ਰੂਪਾ ਵੀ ਦੱਸ ਹੈ।
ਹਾਂਜੀ।
ਇਹ ਕਿੱਥੇ ਜੇ ਰਹਿ ਗਿਆ ਬਾਈ ਪਿੰਡ, ਥੋੜਾ ਮੈਨੂੰ ਐਂ ਦੱਸਿਓ ਹੁਣ ਇਹਦੇ ਨੇੜੇ ਕਿਹੜੇ ਕਿਹੜੇ ਪਿੰਡ ਆ ਜਾਂਦੇ ਨੇ?
ਜ ਸੇਲਬਰਾ, ਕਲਿਆਣ, ਕੋਠਾ ਗੁਰੂ ਜੀ।
ਓਕੇ, ਬਸ ਠੀਕ ਆ, ਪਿੰਡ ਨੇੜੇ ਆ।
ਬਠਿੰਡਾ ਵੀ ਚਾਲੀ ਆ ਸਾਨੂੰ, ਮੋਗਾ ਪੰਜਾਹ, ਬਰਨਾਲਾ ਵੀ ਚਾਲੀ ਆ ਜੀ।
ਹਾਂ,
ਸੈਂਟਰ 'ਚ ਬੈਠੇ ਆ, ਰਾਮਪੁਰਾ ਫੂਲ ਵੀ ਆ ਜੀ।
ਫਿਰ ਤਾਂ ਸੈਂਟਰ 'ਚ ਬੈਠੇ ਹੋ। ਓਕੇ ਓਕੇ ਓਕੇ।
ਹਾਂਜੀ।
ਤੇ ਲੈ ਮਿੱਤਰੋ, ਹਾਂ
ਜਿਹੜੀ ਆਪਣੀ ਜਿਹੜੀ ਭਗਤੇ ਭਾਈ ਤੋਂ ਬਠਿੰਡੇ ਨੂੰ ਸੜਕ ਆਂਦੀ ਉਹ ਤੇ ਆ ਜੀ, ਪਹਿਲਾ ਪਿੰਡ ਕੋਠਾ ਗੁਰੂ ਆਊ, ਅਗਲਾ ਪਿੰਡ dyarpura mirza ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਲੈ ਮਿੱਤਰੋ, ਨਾਂ ਬਾਈ ਦਾ ਗੁਰਮੀਤ ਸਿੰਘ ਆ। ਤੁਸੀਂ ਕੋਈ ਮਸ਼ੀਨ ਵੇਚਣੀ ਵੀ ਹੁੰਦੀ ਹੈ ਤਾਂ ਵੀ ਬਾਈ ਨਾਲ ਸੰਪਰਕ ਕਰ ਸਕਦੇ ਹੋ। ਜੇ ਖਰੀਦਣੀ ਹੈ ਤਾਂ ਤਾਂ ਫਿਰ ਸਾਡੇ ਵੱਲੋਂ ਮੋਸਟ welcome ਆ, ਤੁਸੀਂ ਜਦੋਂ ਮਰਜ਼ੀ ਆ ਜਿਓ। ਨੰਬਰ ਆਪਾਂ ਬਾਈ ਦਾ ਕੈਪਸ਼ਨ ਦੇ ਵਿੱਚ ਲਿਖਤਾ, ਹੁਣੀ ਡਾਇਲ ਕਰੋ। ਜੇ ਕਿਸੇ ਸੱਜਣ ਨੂੰ ਪੰਜਾਬ ਨੰਬਰ ਗਾਰੰਟੀ ਵਾਲੀਆਂ ਵਧੀਆ ਮਸ਼ੀਨਾਂ ਚਾਹੀਦੀਆਂ ਨੇ ਨਾ, ਮੈਂ ਤਾਂ ਇਹ ਕਹੂੰਗਾ ਵੀ ਬਾਹਲਾ ਤੇਲ ਫੂਕ ਕੇ ਇੱਧਰ ਉੱਧਰ ਭੱਜਣ ਦੀ ਲੋੜ ਨਹੀਂ, ਚੁੱਪ ਕਰਕੇ ਪਿੰਡ ਦਿਆਲਪੁਰ ਮਿਰਜ਼ੇ ਦੇ ਵਿੱਚ ਆ ਜਾਓ, ਤੁਹਾਡੇ ਤੋਂ ਹੱਲ ਹੋਊਗਾ ਇੱਕ ਸੌ ਇੱਕ ਪਰਸੈਂਟ। ਕਰੋ ਸੰਪਰਕ।